ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੁੱਪਾਂ ਹੈਗੀਆਂ ਜੀ ਬਹੁਤ ਸੋਹਣੀ ਜੀ। ਅੱਜ ਪਾਪਾ ਨੇ ਅੱਜ ਛੁੱਟੀ ਕਰਾ ਲਈ ਹੈ ਜੀ। ਫਿਰ ਕਹਿੰਦੇ ਆ ਜੀ, ਪਾਪਾ ਨੇ ਕਿਉਂ ਕਰਾਈ, ਕਾਹਤੇ ਕਰਾਈ, ਪਹਿਲਾਂ ਮੰਮੀ ਨਾਲ ਮੁਲਾਕਾਤ ਕਰੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਸਵੇਰੇ ਸਵੇਰੇ ਧੁੰਦ ਬਹੁਤ ਤੀ ਮਨਿੰਦਰ, ਤੇਰੇ ਪਾਪਾ ਨੂੰ ਅੰਦਰ ਬੈਠੇ ਨੂੰ ਐਂ ਹੋ ਗਿਆ, ਹਾਏ ਮੇਰਾ ਪੁੱਤ ਸਕੂਲ ਜਾਊਗਾ, ਠੰਡ ਲੱਗੂਗੀ। ਪਰ ਤੇਰੇ ਨਾਲ ਦੇ ਕਿੰਨੇ ਮਾਸੂਮ ਗਏ ਨੇ, ਛੋਟੇ, ਤੇਰੇ ਤੋਂ ਵੀ ਛੋਟੇ ਗਏ ਨੇ।
ਸੋ ਨਾ, ਅੱਧੇ ਗਏ ਨਹੀਂ ਤੇ ਅੱਧੇ ਗਏ।
ਫਿਰ ਗਏ ਤਾਂ ਹੈਗੇ, ਅੱਧਿਆਂ ਵਿੱਚ ਵੀ ਤਾਂ ਨਿਆਣੇ ਹੈਗੇ ਹੀ ਨੇ।
ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਵੱਲੋਂ ਜੀ ਤੁਹਾਨੂੰ ਸਾਰਿਆਂ ਨੂੰ ਜੀ। ਉਮੀਦ ਆ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ। ਤੁਹਾਡਾ ਜੀ ਪਹਿਲਾਂ ਤਾਂ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਹੈ ਜੀ। ਤੁਸੀਂ ਸਾਡੀ ਵੀਡੀਓਆਂ ਨੂੰ ਸ਼ੇਅਰ ਵੀ ਕਰਦੇ ਰਹਿੰਦੇ ਆ ਜੀ, ਲਾਈਕ ਵੀ ਕਰਦੇ ਰਹਿੰਦੇ ਆ ਤੇ ਸਾਨੂੰ ਆਪਣੇ ਪਿਆਰ ਸਾਨੂੰ ਦਿੰਦੇ ਰਹਿੰਦੇ ਆ ਜੀ। ਉਮੀਦ ਆ ਤੁਸੀਂ ਸਾਨੂੰ ਇਦਾਂ ਹੀ ਪਿਆਰ ਦਿੰਦੇ ਰਹੋਗੇ ਤੇ ਸਪੋਰਟ ਵੀ ਸਾਨੂੰ ਕਰਦੇ ਰਹੋਗੇ। ਤੇ ਮੌਸਮ ਅੱਜ ਹੈਗਾ ਜੀ ਬਹੁਤ ਵਧੀਆ। ਪਹਿਲਾਂ ਤਾਂ ਜੀ ਸਵੇਰੇ ਮਨਿੰਦਰ ਕਹਿੰਦਾ ਜੀ ਮੇਰੀ ਛੁੱਟੀ ਕਰਾਤੀ। ਛੁੱਟੀ ਕਰਾਉਣ ਦਾ ਕਾਰਨ ਵੀ ਠੰਡੀ ਹਵਾ ਚੱਲਦੀ ਤੀ ਤੇ ਧੁੰਦ ਵੀ ਬਹੁਤ ਤੀ।
ਹਾਂ।
ਫਿਰ ਮੈਂ ਚਰਨਜੀਤ ਨੂੰ ਕਿਹਾ ਵੀ ਚਰਨਜੀਤ ਚੱਲ ਕੋਈ ਗੱਲ ਨਹੀਂ, ਵੀ ਤੈਨੂੰ ਪਤਾ ਵੀ ਇੱਕ ਤਾਂ ਠੰਡ ਬਹੁਤ ਆ, ਵੀ ਆਪਾਂ ਜੇ ਮਨਿੰਦਰ ਦੀ ਛੁੱਟੀ ਕਰਾ ਦਿੰਦੇ ਆ। ਪਹਿਲਾਂ ਤਾਂ ਇਹ ਨਾ ਨੁੱਕਰ ਜਿਹੀ ਕਰਦੀ, ਫੇਰ ਇਹ ਜਦ ਬਾਹਰ ਆਪ ਵੀ ਨਿਕਲੀ, ਹਾਂ ਮਨਿੰਦਰ ਦੇ ਡੈਡੀ ਕਹਿੰਦੀ ਠੰਡ ਬਹੁਤ ਆ, ਵੀ ਆਪਾਂ ਨੂੰ ਰਜਾਈਆਂ ਠੰਡ ਲੱਗਦੀ ਆ, ਨਿਆਣੇ ਕਿਵੇਂ ਸਕੂਲ 'ਚ ਪੜ੍ਹਦੇ ਹੋਣਗੇ। ਮੈਂ ਕਿਹਾ ਚੱਲ ਕੋਈ ਨਹੀਂ, ਇੱਕ ਦਿਨ 'ਚ ਕੁਛ ਨਹੀਂ ਹੁੰਦਾ, ਵੀ ਆਪਾਂ ਛੁੱਟੀ ਕਰਾ ਦਿੰਦੇ ਆ। ਤੇ ਛੁੱਟੀ ਦੀ ਕਰਾਤੀ ਤੀ ਆਪਾਂ ਨੇ ਤਾਂ ਕਰਕੇ, ਠੰਡ ਕਰਕੇ। ਤੇ ਕਈ ਸਕੂਲਾਂ ਵਿੱਚ ਪਤਾ ਨਹੀਂ ਕਹਿੰਦੇ ਛੁੱਟੀਆਂ ਵੀ ਹੋ ਗਈਆਂ, ਰੱਬ ਜਾਣੇ। ਤੇ ਮੌਸਮ ਹੁਣ ਤਾਂ ਵੈਸੇ ਤਕਰੀਬਨ ਚਰਨਜੀਤ ਖੁੱਲਣੇ ਲੱਗ ਗਿਆ।
ਸੁਬਹ ਸੁਬਹ ਠੰਡ ਹੁੰਦੀ ਹੈ ਨਾ ਮਨਿੰਦਰ ਜੀ, ਹੁਣ ਤਾਂ ਆਪਾਂ ਨੂੰ ਸਵੇਰੇ ਦੇਖ ਸਾਰੇ ਨਿਆਣਿਆਂ ਨਾਲੇ ਮਨਿੰਦਰ ਹੈ, ਕਿਹੜਾ ਕੱਲਾ ਹੀ ਮਨਿੰਦਰ।
ਕੱਲਾ ਹੀ, ਹਾਂ, ਉਹ ਮੈਂ ਮੰਨ ਗਿਆ, ਮੈਂ ਮੰਨ ਗਿਆ।
ਹੁਣ ਤਾਂ ਭੇਜਣਾ ਪੈਣਾ ਕਿਉਂਕਿ ਬਹੁਤ ਦਿਨ ਦੀ ਛੁੱਟੀਆਂ ਹੋ ਗਈਆਂ, ਨਿਆਣਿਆਂ ਦੀ ਪੜ੍ਹਾਈ ਹੋ
ਮਹੀਨਾ ਹੀ ਹੋ ਚੱਲਿਆ ਮੈਂ ਕਹਿੰਦਾ ਬੈਠਿਆਂ ਨੂੰ।
ਪਤਾ ਕਿਆ ਏ, ਮੂਹਰੇ ਪੇਪਰ ਆਉਂਦੇ ਆ, ਕਿਹੜਾ ਆਪਾਂ ਨੇ ਜਾਣਾ ਪੇਪਰ ਕਰਨ, ਨਿਆਣਾ ਪੜ੍ਹੂਗਾ ਤਾਂ ਪੇਪਰ ਕਰੂਗਾ।
ਤਾਂ ਪੇਪਰ ਕਰੂਗਾ ਨਿਆਣਾ। ਤੇ ਇੱਧਰ ਲੱਗੇ ਹੋਏ ਇਹ ਕੱਪੜੇ ਧੋਣ, ਤੇ ਚਰਨਜੀਤ ਕੌਰ ਤਾਂ ਵਿਚਾਰੀ ਮੇਰੀ ਸੱਸ ਨੂੰ, ਜਾਣੀ ਕਿ ਚਰਨਜੀਤ ਆਪਣੀ ਮਾਤਾ ਨੂੰ ਵੀ ਨਹੀਂ ਬੈਠਣ ਦਿੰਦੀ, ਉਹਨੂੰ ਵੀ ਕੰਮ ਪਰ ਲਾਇਆ ਹੋਇਆ ਹੈ। ਕੰਮ ਕਰੋ, ਕੰਮ ਕਰੋ, ਕੰਮ ਕਰੋ। ਹੈ ਰੋਟੀ ਕਹਿੰਦੀ ਤਾਂ ਮਿਲਣੀ ਆ ਸ਼ਾਮ ਨੂੰ।
ਸੱਚੀ ਗੱਲ ਆ, ਤਾਂ ਮਿਲਣੀ, ਮਿਲਣੀ ਨਹੀਂ ਹੈਗੀ।
ਨਾ, ਨਾ, ਮੈਂ ਨੀ ਮੰਮੀ ਨੂੰ ਕਿਹਾ। ਮੰਮੀ ਪਤਾ ਕਿਆ ਕਹਿੰਦੀ ਹੈ ਕਿ ਵੀ ਮਾਂ, ਜਿਹੜੀ ਮਾਂ ਹੁੰਦੀ ਹੈ ਨਾ, ਮਾਂ ਨੀ ਕਦੇ ਵੀ ਕਹਿੰਦੀ ਹੁੰਦੀ ਹੈ ਨਾ ਵੀ ਮੈਂ ਨੀ ਕੰਮ ਕਰਨਾ।
ਲੈ।
ਮੈਂ ਮੰਮੀ ਨੂੰ ਕਿਹਾ ਨੀ। ਮੰਮੀ ਨੇ ਜਦ ਤੁਸੀਂ ਧੋਂਦੇ ਕੱਪੜੇ, ਮੰਮੀ ਕਹਿੰਦੀ, ਹਾਏ ਮੇਰਾ ਜਵਾਈ ਕੱਪੜੇ ਧੋਂਦਾ ਹੈ।
ਇਹ ਨੀ ਇਹਨਾਂ ਗੱਲਾਂ ਤੂੰ ਚੁਟਕਲੇ ਲਾਉਣੀ ਆ। ਕਹਿ ਸਤਿ ਸ੍ਰੀ ਅਕਾਲ ਬੋਲਦੇ ਮਾਤਾ ਇੱਕ ਵਾਰ।
ਇਹ ਖੜ ਜਾ, ਮੈਂ ਸਾਹ ਲੈ ਲੈ ਪੱਪੇ, ਖੜ ਜਾ।
ਠੰਡ ਲੱਗਦੀ ਆ, ਠੰਡ ਲੱਗਦੀ ਆ।
ਠੰਡ ਲਾ ਦੇ ਉਹ ਤਾਂ ਤੁਹਾਨੂੰ ਪਤਾ ਹੀ ਸਿਆਣਾ ਸਰੀਰ ਹੈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮਹਾਰਾਜ ਰਾਜੀ ਰੱਖੇ ਤੁਹਾਨੂੰ ਪੁੱਤ।
ਗਰਮੀ ਪਈ ਆ।
ਸਭ ਨੂੰ ਤਿਉਹਾਰ ਵਧੀਆ ਆਉਣ, ਲੋਹੜੀ ਵਧੀਆ ਆਵੇ, ਮਹਾਰਾਜ ਸਾਹਿਬ ਦੀ ਗੱਲਾਂ ਚ ਰਹੇ ਪੁੱਤ।
ਹਾਂ
ਸਭ ਦਾ ਪਰਿਵਾਰ ਠੀਕ ਠਾਕ ਰਹੇ, ਲੋਹੜੀ ਨਵੀਆਂ ਆਉਣ ਸਭ ਨੂੰ ਮਹਾਰਾਜ।
ਹਾਂ।
ਹਾਂ, ਪਰਮਾਤਮਾ ਸਭ ਨੂੰ ਖੁਸ਼ ਰੱਖੇ।
ਹਾਂ ਹਾਂ
ਮੰਮੀ ਭੱਜਣ ਨੂੰ ਤਿਆਰ ਆ ਲੋਹੜੀ ਕਰਕੇ।
ਤੇ
ਮਨਿੰਦਰ ਡੈਡੀ ਕਹੀ ਜਾਂਦੇ ਕੱਲ ਛੱਡ ਕੇ ਆਉਂਗਾ ਮੰਮੀ ਤੈਨੂੰ, ਕੱਲ ਵੀਰਵਾਰ ਆ।
ਹਾਂ। ਪੁੱਤ ਮੈਂ ਕੱਲ ਬੁੱਧਵਾਰ ਹੈ।
ਨਹੀਂ, ਵੀਰਵਾਰ ਨਹੀਂ ਮੈਂ ਕਹਿੰਦਾ, ਪਤਾ ਕਿਆ ਹੈ, ਪਤਾ ਕਿਆ ਸਿਸਟਮ ਹੈ ਜੀ।
ਹਾਂ
ਚਲੋ ਹੁਣ ਜਿੱਦਾਂ ਕਿ ਮੇਰਾ ਸਾਲੇ ਦੀ ਪਹਿਲੀ ਲੋਹੜੀ ਆ, ਮਾਤਾ ਕਹਿੰਦੀ ਸੀ ਉਹ ਵੀ ਵੰਡਣੀ ਆ। ਜੋ ਹੁਣ ਸਾਡੇ ਭਾਈ ਦੇਖ ਗੁਆਂਢੀਆਂ ਦੇ ਚਾਚੇ ਤਾਇਆਂ ਦੇ ਆਉਂਦਾ, ਜੋ ਇਹਨਾਂ ਨਾਲ ਵਰਤਦੇ ਆ, ਇਹਨਾਂ ਨੂੰ ਪਤਾ ਵੀ ਉਹ ਸਾਡੇ ਚੀਜ਼ ਦਿੰਦੇ ਆ ਤਾਂ ਉਹ ਵੀ ਦੇਖਦੇ ਆ ਵੀ ਭਾਈ ਹੁਣ ਦੇਖੀਏ ਵੀ
ਹਾਂ,
ਰੀਤੀ ਰਿਵਾਜ ਹੈ ਜਿਹੜਾ ਉਹ ਕਰਨਾ ਹੈ, ਰੀਤੀ ਰਿਵਾਜ ਹੈ ਜਿਹੜਾ ਉਹ ਕਰਨਾ ਪੈਣਾ ਪੁੱਤ।
ਉਹ ਕਿੰਨੀ ਕੁ ਦੇਣਗੇ।
ਵੀ ਸਾਡੇ ਵੰਡਦੇ ਆ, ਜੇ
ਰੀਤੀ ਰਿਵਾਜ ਵੀ।
ਹੂੰ
ਵਿਆਹ ਦੀ ਚਾਹੇ ਵੰਡ ਦੋ, ਚਾਹੇ ਉਹ ਨਿਆਣਾ ਹੋਏ ਤਾਂ ਵੰਡਦੇ ਵੰਡਦੇ, ਵਿਆਹ ਦੀ ਵੀ ਵੰਡਦੇ ਆ।
ਹੂੰ
ਤੇ ਮੰਮੀ ਨੇ ਹੁਣ ਚੱਕੀ ਪੇ ਧਰਤੀ, ਕਹਿੰਦੀ ਵੀ ਮੈਂ ਜਾਣਾ ਭਾਈ ਲੋਹੜੀ ਵੰਡਣੀ ਆ ਮੁੰਡੇ ਦੀ।
ਮਿੰਦੀ, ਹਾਂ,
ਮੈਂ ਕਿਹਾ ਚੱਲ ਭਾਈ
ਮੰਮੀ ਨੇ ਲੋਹੜੀ ਵੰਡਣੀ ਆ।
ਹੂੰ
ਹੈ ਤੈਂ ਵੰਡਣੀ ਆ?
ਕਰਕੇ ਤਾਂ ਮੰਮੀ ਉਹ ਦਊਗੀ, ਸਾਡੇ ਆਪੇ ਵੰਡਦੇ ਨੇ।
ਹੂੰ ਆਪੇ ਵੰਡ ਦੇ ਨਾ, ਅਸੀਂ ਜਮਾਦਾਰ ਨਹੀਂ ਤੇ ਸਾਡੇ ਹੈਗੀ ਜਮਾਦਾਰ ਨਹੀਂ ਲਾ
ਤੈਂ ਵੰਡਣੀ ਆ? ਹਾਂ ਹਾਂ, ਜਮਾਦਾਰ ਨਹੀਂ
ਉਂਝ ਵੀ ਕਹਿ ਦਿੰਦੇ ਆ ਊਂ, ਪਰ ਅੱਜ ਕੱਲ ਤਾਂ ਰਿਵਾਜ ਹੋ ਗਿਆ ਆਪੇ
ਲਾਏ, ਅਸੀਂ ਜਮਾਦਾਰ ਨੂੰ ਦੇਵਾਂਗੇ। ਕੀ ਗੱਲ ਹੈ, ਕੋਈ ਦਾਨ ਨਿਕਲ ਜਾਂਦਾ ਹੈ। ਜੋ ਸਰਦਾ ਆਪਾਂ ਦੇਵਾਂਗੇ ਉਹਨੂੰ, ਠੀਕ ਆ।
ਦਾਨ ਦਾਨ, ਹਾਂ ਜੋ ਹੈ ਜੋ ਹੈ।
ਉਹ ਵੀ ਤਿਉਹਾਰ, ਉਹ ਵੀ ਸੁੱਖਾ ਸੁੱਖ ਦੀ ਹੈ।
ਹਾਂ, ਉਹ ਵੀ ਦੇਖਦੀ ਆ ਵੀ
ਹਾਂ, ਪਰ ਜਿਹੜੀ ਗੱਲ, ਹਾਂ, ਉਹ ਵੀ ਦੇਖਦੀ ਹੈ।
ਊਂ, ਪਰ ਆਪ ਵੰਡਦੇ ਨੇ,
ਭਾਈ
ਹਾਂ, ਉਹ
ਊਂ ਆਪ।
ਨਹੀਂ ਭੁੱਖਿਆਂ ਦੀ ਤਾਂ ਚਲੋ ਕੋਈ ਗੱਲ ਨਹੀਂ, ਇੱਕ ਨਾ ਚਾਅ ਹੁੰਦਾ ਹੈ ਨਾ ਵੀ ਦੇਖ ਮਾਤਾ ਭੁੱਖਾ ਤਾਂ ਦੇਖ ਕਿਸੇ ਚੀਜ਼ ਦਾ
ਨਹੀਂ ਉਹ ਫਿਰ ਨਹੀਂ। ਲਾਗੀ ਨਹੀਂ, ਲਾਗੀ ਜਿਹੜਾ ਲਾਗੀ ਹੁੰਦਾ, ਲਾਗੀ ਵੀ ਆਸ ਤੱਕਦਾ ਤੱਕਦਾ, ਉਹ ਵੀ ਤੱਕਦਾ।
ਤੱਕਦਾ, ਮੈਂ ਮੰਨ ਗਿਆ ਵੀ ਉਹ ਤੱਕਦਾ, ਪਰ ਹਰੇ ਵੀ ਚਾਅ ਵੀ ਹੁੰਦਾ ਵੀ ਅਸੀਂ ਆਪਣੀ ਆਪ ਵੰਡੀਏ, ਇਹ ਤਾਂ ਨਹੀਂ ਗੱਲ ਹੁੰਦੀ।
ਹਾਂ। ਹੂੰ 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 ਹੂੰ।
ਪਰ ਚਲੋ ਤੇ
ਚਲੋ ਜਿੱਕਣ ਰਿਵਾਜ ਅਗਲੇ ਜੀ ਕਰਦਾ ਖੁਦ ਕਰੀ ਜਾਂਦੇ ਨੇ।
ਬਸ ਜਿੱਦਾਂ ਸਾਨੂੰ ਲੋਟ ਆ ਆਪਾਂ ਉਕਣੀ ਕਰੀ ਜਾਂਦੇ ਆ।
ਹਾਂ ਹਾਂ, ਅੱਜ ਕੱਲ੍ਹ ਅਗਲੇ ਲੋਟ ਓਕੜ ਕਰੀ ਜਾਂਦੇ ਨੇ ਭਾਈ ਸਾਹਿਬ। ਹੂੰ
ਬਾਕੀ ਦੇਖ ਦੇਖ ਦੁਨੀਆ ਚੱਲੀ ਜਾਂਦੀ ਅੱਜ ਕੱਲ ਤਾਂ।
ਨਾ ਹੁਣ ਤੁਸੀਂ ਮੰਮੀ ਨੂੰ ਛੱਡਣ ਜਾਣ ਦੀ ਗੱਲ ਕਰਦੇ ਆ ਨਾ, ਤੁਸੀਂ ਮਤਲਬ ਤੁਸੀਂ ਲੋਹੜੀ ਵੰਡਣ ਜਾਣਾ ਵੀ ਚਰਨਜੀਤ ਨੇ ਵੀ ਜਾਣਾ,
ਹਾਂ। ਹੂੰ
ਮੈਂ ਨਹੀਂ ਨਹੀਂ, ਮੈਂ ਸਮਝਾਉਂਦਾ, ਮੈਂ ਦੱਸਦਾ।
ਮੈਂ ਜਾਵਾਂ ਨਾਲ?
ਹੂੰ
ਹੂੰ
ਮਾਤਾ ਆਪ ਵੀ ਸਿਆਣੀ ਆ, ਕਿਉਂ ਕਾਤੇ, ਕਿਉਂਕਿ ਇਹਨੇ ਵੀ ਆਪਣੇ ਜਵਾਕ ਪਾਲੇ ਆ, ਆਖਰ ਨੂੰ 6 ਧੀਆਂ ਇੱਕ ਪੁੱਤ ਵੀ ਰਿਹਾ।
ਹਾਂ, ਹਟ।
ਹਾਂ
ਇਹਨੂੰ ਵੀ ਪਤਾ ਵੀ ਜਿਹੜੀ ਹੁਣ ਤੇਰੀ ਕੰਡੀਸ਼ਨ ਆ, ਮੰਨ ਲਾ ਹੁਣ ਇਹ ਚਲੇ ਗਈ ਬਾਈ ਚਾਂਸ ਤੇ ਬੱਸ ਚੜ੍ਹ ਗਈ ਉਧਰ ਮੋਰਿੰਡੇ ਮੋਰਿੰਡੇ ਤੇ ਇਹ ਪਹੁੰਚ ਗਈ ਜੀ ਉੱਚੇ ਪਿੰਡ,
ਹਾਂ ਹਾਂ, ਇਹ ਵੀ ਚੱਲ ਗਿਆ, ਇਹ ਵੀ ਚੱਲ ਗਿਆ। ਹੂੰ
ਹੂੰ
ਜੇ ਤੂੰ ਬਿਮਾਰ ਹੋ ਗਈ ਮੈਂ ਕਿਆ ਕਰੂੰਗਾ,
ਹੂੰ
ਬਸ ਮਾਤਾ ਨੂੰ ਨੀ ਜਾਣ ਦੇਣਾ ਬਸ।
ਹੂੰ
ਕਿਉਂਕਿ ਸਾਨੂੰ ਦਿੱਤੀ ਹੋਈ ਆ ਜੀ। ਨਹੀਂ ਉਹ ਨਹੀਂ ਗੱਲ ਹੈਗੀ ਜੀ, ਚਲੋ ਵੀ ਇਹ ਤਾਂ ਨਹੀਂ ਗੱਲ ਹੈ ਵੀ ਸਭ ਨੂੰ ਧੀ ਪੁੱਤ ਬੜੇ ਪਿਆਰੇ ਹੁੰਦੇ ਆ, ਠੀਕ ਆ।
ਹੂੰ
ਹੁਣ ਮਾਤਾ ਨੂੰ ਵੀ ਪਹਿਲੀ ਲੋਹੜੀ ਆ ਲੱਡੂ ਉਹਨਾਂ ਦੀ, ਵਿਆਹ ਕੇ ਪਹਿਲੀ ਲੋਹੜੀ ਆ ਉਹਨਾਂ ਦੀ, ਉਹ ਵੀ ਦੇਖਦੇ ਆ ਤੇ ਇਹ ਵੀ ਦੇਖਦੇ ਆ ਮੈਂ ਜਾ ਕੇ ਆਪਣੇ ਪੁੱਤ ਦਾ ਚੌ ਲਾਡ ਕਰਾਂ।
ਹੂੰ
ਪਰ ਹੁਣ ਜਿਹੜੀ ਇਹ ਪਿੰਜਰੇ 'ਚ ਪੈ ਗਈ, ਇਹ ਕਿਆ ਕਰੇ।
ਹੁਣ ਮੇਰੀ ਗੱਲ ਤਾਂ ਸੁਣ ਲਓ, ਮੇਰੀ ਤਾਂ ਐ ਸਲਾਹ ਵੀ ਤੁਸੀਂ ਕੱਲ ਨੂੰ ਜਾਣਾ ਤੇਲ ਲਵਾਉਣ
ਹਾਂ ਹੂੰ ਤੇ ਲਾਉਣ ਜਾਣਾ ਜੀ ਕੱਲ੍ਹ ਨੂੰ ਮੈਂ ਖੰਨੇ
ਹੂੰ।
ਖੰਨੇ ਸਿਰ ਨੂੰ।
ਸਿਰ ਨੂੰ।
ਮੈਂ ਕਹਿੰਦੀ ਆ ਵੀ ਤੂੰ ਚੱਲੇ ਖੰਨੇ।
ਹਾਂ, ਤੈਨੂੰ ਮੈਂ ਛੱਡਿਆ ਵਾ।
ਇਹ ਨਹੀਂ, ਇਹ ਅਸੀਂ ਦੋਵੇਂ ਚੱਲ ਜਣੀ, ਅਸੀਂ ਲੋਹੜੀ ਵੰਡ ਕੇ ਤੇਰੇ ਆਉਂਦੀ, ਲੋਹੜੀ ਤਿਆਰ ਕਰਕੇ ਵੰਡ ਦਈਏ। ਤੂੰ ਆਉਂਦਾ ਸਾਨੂੰ ਦੋਹਾਂ ਚੱਕ ਲੈ ਫਿਰ।
ਹਾਂ, ਗਿਆ ਸਿਸਟਮ ਬਣ ਗਿਆ।
ਇਹ ਮੰਮੀ ਕਹਿੰਦੀ ਨਾਲ ਤਾਂ ਮੈਂ ਵਿਦਾ ਕਰ ਦੂੰਗੀ ਤੈਨੂੰ ਵੀ, ਨਾਲੇ ਅਸੀਂ ਕਿਹੜਾ ਲੋਹੜੀ ਨੂੰ ਟਾਈਮ ਲਾਉਣਾ ਹੈ।
ਨਾ
ਜਾਂਦੇ ਹੋਏ ਲੋਹੜੀ ਮੰਮੀ ਨੇ ਖਰੀਦ ਲੈਣੀ ਹੱਥੇ ਤੋਂ, ਖਮਾਣੋ ਤੋਂ ਗੱਠੀਆਂ ਲੈ ਲੈਣੀਆਂ, ਬਸ ਖਿੱਲਾ ਪਾ ਲੈਣੀਆਂ ਰਿਓੜੀਆਂ।
ਹਾਂ।
ਮੈਂ ਮੰਨ ਗਿਆ ਚਰਨ ਜੀ ਤੁਹਾਡੀ, ਮੈਂ ਸਾਰੀ ਗੱਲ ਨਾਲ ਹੋ ਗਿਆ ਐਗਰੀ ਔਰ ਸਹਿਮਤ।
ਸਹਿਮਤ। ਹੂੰ।
ਇੱਥੇ ਡਿਊਟੀ ਦਾ ਕਿਆ ਕਰੀਏ?
ਇੱਥੇ ਕਿਹੜਾ ਅਫਸਰ ਆਉਂਦਾ
ਮੈਨੂੰ ਵੀ ਤਾਂ ਚਾਅ ਆ।
ਨਾ ਲੈ ਪੁੱਛ ਗਿਆ ਮੈਂ।
ਜਿੰਦਰ ਨਾ
ਅਫਸਰ ਤਾਂ ਨਹੀਂ, ਅਫਸਰ ਤਾਂ ਆ ਵੀ ਜਾਂਦੇ ਮੰਮੀ, ਇਹੋ ਜਿਹੀ ਗੱਲ ਤਾਂ ਨਹੀਂ। ਡਿਊਟੀ ਤੇ
ਆਪ ਤਾਂ ਨਹੀਂ
ਪਤਾ
ਆਵੇ ਨਾ ਆਵੇ,
ਪੁੱਛਣਾ ਹੈ।
ਬੈਠੇ ਨੇ।
ਡਿਊਟੀ ਡਿਊਟੀ, ਅਸੀਂ ਜ਼ਿੰਮੇਵਾਰੀ ਤੋਂ ਨਹੀਂ ਭੱਜ ਸਕਦੇ।
ਹੂੰ
ਚੱਲ ਇਹ ਵੀ ਕੋਈ ਮਹਾਰਾਜ ਕਿਰਪਾ ਕਰੂਗਾ ਹੀ, ਐ ਤਾਂ ਕੋਈ ਜਵਾਬ ਨਹੀਂ ਦਿੰਦਾ ਸਾਨੂੰ।
ਹੂੰ ਹੂੰ।
ਪਤਾ ਕਿਆ ਗੱਲ ਆ, ਦੇਖ ਅੱਗੇ ਤਾਂ ਵਿਚਾਰਾ ਰਾਜਾ ਤਾਂ ਉਹ ਜਵਾਬ ਨਹੀਂ ਤਾਂ ਚੱਲ ਨਹੀਂ ਦਿੰਦਾ, ਹੁਣ ਵਿਆਹਿਆ ਹੋਇਆ, ਉਹਦੀਆਂ ਵੀ ਆਪਣੀਆਂ ਘਰ ਦੀਆਂ
ਘਾਟਾ ਖਾਣੇ ਬੈਠੇ
ਚੱਲ ਮੈਂ ਨਹੀਂ ਜਾਂਦੀ, ਤੁਸੀਂ ਚੱਲ ਜਾਓ, ਇੱਕ ਮੈਂਬਰ ਤਾਂ ਚਾਹੀਦਾ ਹੀ, ਤੂੰ ਚੱਲ ਜਾ, ਤੁਸੀਂ ਚੱਲ ਜਾਓ ਮੰਮੀ ਨਾਲ।
ਕਬੀਲਦਾਰੀਆਂ। ਕਿੱਥੇ ਨੂੰ ਮੈਂ ਲੋਹੜੀ ਵੰਡਣ ਜਾਣਾ?
ਗੱਲ ਤਾਂ ਉਹੀ ਹੋ ਗਈ ਫੇਰ ਤਾਂ ਫਾਹਾ ਹੈ।
ਨਹੀਂ ਮੰਮੀ ਜਾਣਾ ਤੁਸੀਂ ਗੱਡੀ 'ਚ ਆ, ਜਾਂਦੇ ਹੀ ਮੰਮੀ ਕਹਿੰਦੀ ਮੈਂ ਖਮਾਣੋ ਤੇ ਲੈ ਲੈਣਾ ਸਾਰਾ ਸਮਾਨ।
ਇਹ ਤੂੰ ਫੇਰ ਉਹੀ ਫਾਹਾ ਤਾਂ ਉਹ ਪਾਉਂਦਾ ਜੇ ਤੂੰ ਢਿੱਲੀ ਹੋ ਕਿੱਧਰ ਜਾਏਂਗੀ ਤੂੰ?
ਐ ਕਹਿੰਦੀ ਗੱਲ ਤਾਂ ਸੁਣ ਲਾ, ਫਾਹੇ ਸੁਣ ਲਾ, ਦਿਨ 'ਚ ਤਾਂ ਕੋਈ ਚੱਕਰ ਨਹੀਂ, ਅੰਕਲ ਹੋਣੇ ਵੀ ਹੈਗੇ, ਕੋਈ ਚੱਕਰ ਨਹੀਂ ਮੰਮੀ ਨੂੰ।
ਸੁਣਾ।
ਲੈ ਹਾਂ
ਜੇ ਤੂੰ ਢਿੱਲੀ ਹੋ ਫਿਰ ਅੰਕਲ ਭਗਵਾਨ ਮੈਂ ਢਿੱਲੀ ਹੋ ਜਾ
ਉਹ ਗੱਲ ਤਾਂ
ਲੈ
ਜਾ ਜਾ।
ਐ ਨਹੀਂ,
ਆ ਗਿਆ ਗੱਲ ਆ ਗਿਆ।
ਨਹੀਂ ਮੰਮੀ ਵੀ ਕਿਹੜਾ ਮੈਨੂੰ ਲੈ ਜੂਗੀ, ਸਾਧਨ ਤਾਂ ਤੁਹਾਡੇ ਤੁਸੀਂ ਹੀ ਚਲਾਉਣਾ।
ਲੈ
ਸਿਆਣੇ ਨੂੰ ਬਹੁਤ ਤਰੀਕੇ ਹੁੰਦੇ ਆ, ਉਹਨੂੰ ਪਤਾ ਵੀ ਜੇ ਤੇਰੇ ਦਰਦ ਹੋਇਆ ਕਿਆ ਕਰੂਗੀ ਉਹ।
ਸਾਧੂ ਮੇਰੀ ਗੱਲ ਸੁਣ, ਤੂੰ ਮੇਰੀ ਗੱਲ ਮੈਂ ਉਧਰ ਅਫਸਰ ਕੋਈ ਹੋਊਗਾ, ਮੈਂ ਕਿਹਾ ਜਾਊਂ ਪੁੱਤ ਮੇਰੀ ਕੁੜੀ ਢਿੱਲੀ ਹੋ ਗਈ, ਆਪਾਂ ਲੈ ਕੇ ਜਾਣੀ ਰੋਪੜ। ਇੰਨੇ ਮੈਂ ਕਿਹਾ ਮਾਂ ਹਜੇ ਨੂੰ ਫੋਨ ਕਰ ਲਾਂਗੇ, ਗੱਡੀ ਚਲਾਉਣਾ ਤਾਂ ਹੋਊਗਾ।
ਰੋਪੜ ਕੇ ਅਗਲਾ ਫੋਨ ਕਰ ਦੂ, 100 ਨੰਬਰ ਪਰੇ ਫੋਨ ਕਰ ਦੂ।
ਹਾਂ, ਕੋਈ ਤਾਂ ਕੁਛ ਕੁਛ ਤਾਂ ਕਰਾਂਗੇ।
ਗੱਲ ਤਾਂ ਸੁਣ ਲਓ ਮੇਰੀ ਵੀ, ਤੇ ਇਹਨਾਂ ਤਾਂ ਮੈਨੂੰ ਵੀ ਆਪਣਾ ਤਕਲੀਫ ਦਾ ਪਤਾ ਹੀ ਆ।
ਹਾਂ ਸੁਣਾ ਲਾ, ਤੇਰੀਆਂ ਹੀ ਸੁਣਦਾ ਮੈਂ।
ਮੈਂ ਤੁਹਾਨੂੰ ਪਤਾ ਕਿਆ ਕਹਿੰਦੇ, ਤੁਸੀਂ ਸਾਜਰੇ ਜਾਇਓ।
ਹਾਂ
ਦੁੱਧ ਬਾਲ ਦਾ ਕੋਈ ਪਤਾ ਨਹੀਂ ਹੁੰਦਾ, ਤੈਨੂੰ
ਉਹ ਗੱਲ
ਹਾਂ
ਤਕਲੀਫ ਹੈ, ਤੈਨੂੰ ਪਤਾ ਹੀ ਕੋਈ ਪਤਾ ਨਹੀਂ ਹੁੰਦਾ ਕਦ ਉੱਪਰ ਜਾਣਾ ਉਹਨੇ ਪਿੱਠ ਦੇ ਅੱਖ ਮਿੱਚੀ ਨਹੀਂ ਆ ਦੁੱਧ ਉੱਪੜਿਆ ਨਹੀਂ।
ਕੋਈ ਪਤਾ ਨਹੀਂ ਪਰਮਾਤਮਾ ਦੇ ਘਰ ਦਾ ਦੁੱਧ ਲੁੱਬੜਿਆ ਨਹੀਂ।
ਉਹ ਤਾਂ ਤੁਹਾਡੀ ਗੱਲ ਠੀਕ ਆ।
ਹਾਂ, ਸੱਚੀ ਗੱਲ ਹੈ। ਹੂੰ ਹੂੰ ਹੂੰ
ਸਿਆਣੇ ਦੀ ਸੁਣ, ਮੈਨੂੰ ਨਾ ਕਹਿ, ਸਿਆਣੇ ਦੀ ਸੁਣ, ਸਿਆਣਾ ਕਿਆ ਕਹਿੰਦਾ ਹੈ।
ਸੁਣ ਤਾਂ ਲੈ, ਸੁਣ ਤਾਂ ਲੈ।
ਲਾਲ ਤੱਕ ਇਹਨੂੰ ਐ ਨਹੀਂ ਪਤਾ ਲੱਗਿਆ ਮੈਨੂੰ ਸੁਣਦਾ ਹੀ ਨਹੀਂ।
ਹੂੰ।
ਮੈਂ ਕਿਆ ਕਹਿੰਦੀ
ਹਾਂ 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 ਹਾਂ
ਕੰਨਾਂ ਨੂੰ ਗੱਲ ਕਰ ਲੈ, ਕੰਨਾਂ ਨਾਲ ਮੈਂ ਕਰ ਲੈ।
ਵੇ ਤੁਸੀਂ ਸਵੇਰੇ ਸਾਜਰੇ ਉੱਠਿਓ, ਉੱਠ ਕੇ ਆਪਣਾ ਮੋਟਰ।
ਬਸ 4 ਵਜੇ ਖੜੀ, 5 ਵਜੇ,
ਹਾਂ, ਇਹਨੂੰ ਉੱਠ ਆਪਾਂ ਪਤਾ ਹੀ ਨਾ ਲੱਗਣ ਦਈਏ ਇਹਨੂੰ ਨਾ ਮਾਤਾ।
ਨਹੀਂ ਮੰਮੀ
ਹਾਂ
2 ਵਜੇ, 2 ਵਜੇ ਮੈਂ ਚਾਹ ਕਰੂੰਗੀ, 3 ਵਜੇ ਨਿਕਲ ਜਾਣਾ।
ਮੇਰੀ ਗੱਲ ਸੁਣ, ਇਹ ਮਨਿੰਦਰ ਦੇ ਡੈਡੀ ਨੂੰ, ਮਨਿੰਦਰ ਦੇ ਡੈਡੀ ਨੂੰ ਵੀ, ਮਨਿੰਦਰ
ਹਾਂ, 6 ਵਜੇ ਨੂੰ ਤੁਸੀਂ ਘਰ ਨੂੰ ਆ ਜਾਣਾ ਹੈ। ਮੰਮੀ ਤੁਸੀਂ ਗਏ ਨਹੀਂ
ਨਹੀਂ ਉੱਥੇ ਕਿਹੜਾ ਸੀ ਛੇਤੀ ਮੁੜ ਹੋਣਾ, ਉੱਥੇ ਵੀ ਬਹੁਤ ਲੰਬੀ ਲਾਈਨ ਲੱਗਦੀ ਹੈ ਨਾ ਜਿੱਥੇ ਤੁਸੀਂ ਜਾਣਾ।
ਕਿੱਥੇ? ਹਾਂ ਉੱਥੇ ਟਾਈਮ ਨਹੀਂ ਬਾਈ ਮਿਲਣਾ, ਮੈਨੂੰ ਪਤਾ ਵੀ ਉੱਥੇ ਨਾ ਸਵੇਰੇ ਸਾਜਰੇ ਜਾਣਾ ਪੈਣਾ ਸਾਨੂੰ।
ਹਾਂ
ਕਿਉਂ ਇੰਨੀ ਲਾਈਨ ਲੱਗਦੀ ਹੈ? ਮੈਂ ਕਿਹਾ ਦੇਖਿਆ ਤਾਂ ਨਹੀਂ ਕਿੱਥੇ ਕਾ ਉਹ
ਲਾਈਨ
ਇਹ ਨਵਾਂ ਹੀ ਹੈ ਤਾਂ ਹੁਣ।
ਖੰਨੇ ਕੋਲ ਆ, ਨਹੀਂ ਹੈ ਪੁਰਾਣਾ ਚਾਰੀ ਜੀ ਤੋਂ ਮੁੰਡਾ ਬਾਲ ਕੱਟਦਾ ਤੇ ਉਹਦੀ ਨਾ ਬਿਲਕੁਲ ਜਿਹੜਾ ਖੰਨੇ ਅੱਡੇ 'ਚ 10 ਨੰਬਰ ਗਲੀ ਅੱਡੇ ਵਿੱਚ ਦੁਕਾਨ ਖੁੱਲੀ ਹੋਈ ਆ ਬਾਈ ਦੀ,
ਦੁਕਾਨ ਕਿੱਥੇ ਹੈ? ਅੱਡੇ 'ਚ ਮੈਂ ਤਾਂ ਦੇਖਿਆ ਤਾਂ
ਮੰਮੀ ਹੁਣ ਦੁਕਾਨ ਬੜੀ ਹੋ ਗਈ, ਪਹਿਲਾਂ ਛੋਟੀ ਸੀ।
ਬਹੁਤ ਬੜੀ ਦੁਕਾਨ ਆ ਮੁੰਡੇ ਦੀ।
ਮੈਂ ਤਾਂ ਦੇਖੀ ਨਹੀਂ ਨਹੀਂ।
ਉਹਦੇ ਕੋਲ ਤੂੰ ਆਇਆ ਦੇਣਾ ਚਾਹੀਦੀ, ਬਾਗਾ ਬਾਰਡਰ ਤੇ ਵੀ ਬੰਦੇ ਪਹੁੰਚਦੇ ਆ ਤੇਲ ਲਾਉਣ ਵਾਸਤੇ ਸਿਰ ਨੂੰ, ਜਿਹਦੇ ਵਾਲ ਝੜ ਦਿੰਦੇ ਆ।
ਅੱਛਾ,
ਤੇ ਹਾਂ ਉਹ ਗਾਰੰਟੀ ਆ ਫ੍ਰੀ
ਕਿੰਨੇ ਲੈਂਦੇ ਪੈਸੇ? ਅੱਛਾ, ਤਾਂ ਹੀ ਲੋਕ ਆਉਂਦੇ ਨੇ। ਪੈਸੇ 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 ਲੱਗਣ ਫਿਰ ਤਾਂ ਜਰੇ ਆ, ਫਿਰ ਤਾਂ ਆਉਣਾ ਮੈਂ ਕਿਹਾ ਵੀ ਮੈਂ ਆਪਣਾ ਭਲਾ ਕਰਾਂ, ਕਿਸੇ ਭਲਾ ਹੋਵੇ ਆਪਣੇ ਹੱਥੀਂ ਭਲਾ।
ਬਿਲ ਬਾਈ। ਆਰਾਮ ਵੀ ਆਉਂਦਾ, ਉਹ ਕਹਿੰਦਾ ਮੈਂ ਕਹਿੰਦਾ ਵੀ ਚਲੋ ਚੰਗੀ ਸੋਚ ਆ ਵੀ ਮੈਂ ਹਾਂ ਆਪਣੇ ਹੱਥੀਂ ਭਲਾ ਕਰਾਂ, ਵੀ ਜਿਹੜੇ ਲੋਕ ਅੱਜ ਕੱਲ ਇਹ ਬਿਮਾਰੀ ਤੋਂ ਬਹੁਤ ਤੰਗ ਆ, ਬਹੁਤ ਜਣਿਆਂ ਦੇ ਇਹ ਜਿਹੜੇ ਵਾਲ ਆ ਬਹੁਤ ਖਤਮ ਹੋ ਗਏ।
ਹੂੰ
ਆਹ ਹੱਥ 'ਚ ਨਹੀਂ ਆਉਂਦੇ ਬੀਬੀਆਂ ਦੇ।
ਹੂੰ।
ਇਹ ਗੱਲ ਤੇਰੀ ਪੱਕੀ ਆ। ਬੀਬੀਆਂ ਵੀ ਆਉਂਦੀਆਂ, ਕੀੜੇ ਵੀ ਲੱਗ ਜਾਂਦੇ ਆ।
ਉਹ ਬੀਬੀ ਦੇ ਸਾਡੇ, ਉਹ ਬੀਬੀ ਦੇ
ਤੇ ਜਿਹੜੇ ਜਿਹੜੇ ਨਾ ਬੀਬੀਆਂ ਅੱਜ ਕੱਲ੍ਹ ਸੁਣ ਲਾ, ਬੀਬੀਆਂ ਦੇ ਵੀ ਵਾਲ ਬਹੁਤ ਝੜਦੇ ਆ, ਕੀੜੇ ਬਹੁਤ ਲੱਗਦੇ ਆ ਵਾਲਾਂ ਨੂੰ, ਜਵਾਕਾਂ ਦੇ ਬਹੁਤ ਆ।
ਹਾਂ, ਬਹੁਤ ਬਹੁਤ ਵਾਧੂ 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 ਨੇ
ਮਨਿੰਦਰ।
ਇਹ ਬਿਮਾਰੀ ਹੋ ਗਈ ਇੱਕ ਤਰ੍ਹਾਂ ਦੀ।
ਬਿਮਾਰੀ ਹੋ ਗਈ ਬਿਮਾਰੀ।
ਨਹੀਂ, ਤੁਸੀਂ ਮੇਰੀ ਤਾਂ ਗੱਲ ਕਰੋ, ਗੱਲਾਂ ਛੱਡੋ। ਹਾਂ ਚਲੋ ਠੀਕ ਆ, ਉਹ ਤਾਂ ਤੁਸੀਂ ਜਾਣਾ
ਚੱਲ ਤੂੰ ਇਹਦੀ ਗੱਲ ਸੁਣ, ਚੁੱਪ ਕਰ।
ਹਾਂ, ਤੂੰ ਹੀ ਸੁਣਾ ਲਾ ਭਾਈ, ਅਸੀਂ ਆਪਣੇ ਬੰਦ ਕਰ ਦਿੰਦੇ ਆ ਗੱਲਾਂ।
ਵੀ ਤੁਸੀਂ ਸਾਜਰੇ ਜਾਇਓ।
ਸਾਤਰੇ ਦੱਸ ਤਾਂ ਦਿੱਤਾ ਮਾਤਾ ਨੇ ਵੀ 2 ਵਜੇ ਨਿਕਲ ਜਾਣਾ,
ਚੱਲ ਦਸ ਵੀ 2 ਵਜੇ ਉੱਠ ਖੜਨਾ।
ਉਹ ਪਹਿਲਾਂ ਗੱਲ ਤਾਂ ਸੁਣ ਲਓ।
3 ਵਜੇ ਨੂੰ ਉੱਥੇ ਸਮਾਨ ਅਸੀਂ ਰਾਤ ਨੂੰ ਖਰੀਦ ਲੈਣਾ।
4 ਵਜੇ ਨੂੰ ਇੱਥੇ ਆ ਜਾਣਾ। ਆ ਕੇ ਠਾਵਾਂਗੇ ਅਸੀਂ ਤੈਨੂੰ ਪਾਰਟੀ ਲੱਗ ਨਾ ਗੁਰਦੁਆਰੇ ਕਰਕੇ ਆਵਾਂ, ਪਾਰਟੀ ਨੂੰ ਵੀ ਲੱਗ ਜਾ ਭਾਈ।
ਨਹੀਂ, ਗੱਲ ਤਾਂ ਸੁਣ ਲਓ। ਆਹੋ।
ਅਸੀਂ ਆ ਗਏ ਲੋਹੜੀ ਵੰਡ ਕੇ।
ਮੰਮਾ, ਮੰਮਾ,
ਨਹੀਂ ਬੇ ਮੰਮੀ, ਤੂੰ ਮਨਿੰਦਰ ਡੈਡੀ ਨੂੰ ਜਾਨੂੰ ਆਉਣਾ ਹੈ ਤੇਰੇ ਕੋਲ ਨੂੰ ਮੁੜ ਕੇ ਖੰਨੇ ਤੋਂ, ਤੂੰ ਜਾਨੂੰ ਆਪਣਾ ਕਿੰਨਾ ਕੁ ਟਾਈਮ ਨਾਲ ਘੰਟਾ ਤੇਰੀ ਲੋਹੜੀ ਨੂੰ ਨਹੀਂ ਲੱਗਣਾ ਬਣਾ।
ਹਾਂ
ਭਾਬੀ ਨੂੰ ਬੁਲਾ ਲਈ।
ਚਰਨਜੀਤ, ਚਰਨਜੀਤ, ਮੈਂ ਚਰਨਜੀਤ ਮੇਰੀ ਗੱਲ ਤਾਂ ਸੁਣ ਲਾ, ਮੈਂ ਮੰਨ ਗਿਆ ਤੇਰੀ, ਮੈਂ ਸਾਰੀਆਂ ਗੱਲਾਂ ਨਾਲ ਸਹਿਮਤ ਹਾਂ।
ਉਹ ਬਿਮਾਰ ਆ ਤਾਂ ਜਾਨੀ ਬਹੁਤ।
ਮੈਂ ਪਤਾ ਤੈਨੂੰ ਕਿਆ ਗੱਲ ਕਹਿਣਾ, ਮੈਂ ਵੀ ਗਿਆ ਹੋਇਆ, ਮਾਤਾ ਵੀ ਮੇਰੇ ਨਾਲ ਤੁਰ ਪਈ, ਮੈਨੂੰ ਉੱਥੇ ਪਤਾ ਨਹੀਂ ਕਿੰਨਾ ਟਾਈਮ ਲੱਗ ਜਾਣਾ। ਫੇਰ ਤੂੰ ਕਿਆ ਕਰੂੰਗੀ?
ਮੈਂ ਮਾਂ ਨੂੰ ਡਿੱਕੀ ਜਾਊਂ, ਮਾਂ ਮੈਨੂੰ, ਮੈਂ ਤੇ ਤੂੰ ਮੈਨੂੰ ਡਿੱਕੀ ਜਾਈਂ, ਮਾਤਾ ਆ ਗਈ ਦੱਸੇ ਵੀ
ਫੇਰ ਤੂੰ ਕਿਆ ਕਰੂੰਗੀ? ਅਸੀਂ ਐ ਰਾਏ ਲਾਉਨੇ ਆ ਫੇਰ
ਚੱਲ ਫਿਰ ਤੁਸੀਂ ਜਾਇਓ, ਤੁਸੀਂ ਜਾਇਓ ਫਿਰ। ਫਿਰ ਮੰਮੀ ਨੂੰ ਜਾਣ ਦੇ, ਲੋਹੜੀ ਵੰਡ ਜਾਣ ਦੇ, ਤੇਰੇ ਬਾਅਦ ਦਾ ਤੇਲ ਫੇਰ ਲੱਗ ਜੂਗਾ।
ਵੀ ਤਾਂ
ਕੱਲ ਤੇ ਬਾਅਦ ਆਊਗੀ ਮਾਤਾ ਸ਼ੁੱਕਰਵਾਰ ਨੂੰ, ਮੈਂ ਛੱਡ ਕੇ ਆ ਜਾਊਂਗਾ।
ਤੂੰ ਫਿਰ ਮੈਂ ਸਾਰੀ ਟਾਈਮ ਕਹਿੰਦੇ ਵੀ ਤੂੰ ਨਾਲ ਚੱਲ ਸਾਡੇ ਸਾਰੀ ਟਾਈਮ ਕਹਿੰਦੇ।
ਲੈ ਕਹਿੰਦੀ ਨਾਲ ਚੱਲ, ਵੀਰਵਾਰ ਆ ਕੱਲ ਨੂੰ, ਵੀਰਵਾਰ ਆ,
ਬੁੱਧਵਾਰ ਵਾਲ ਅੱਜ ਬੁੱਧਵਾਰ, ਕੱਲ੍ਹ ਵੀਰਵਾਰ।
ਅੱਜ ਆ ਬੁੱਧਵਾਰ।
ਵੀਰਵਾਰ ਨੂੰ ਵੀ ਤਾਂ ਮਾੜਾ ਹੁੰਦਾ ਜਾਣਾ।
ਚਲੋ
ਅੱਜ ਸਵੇਰ ਦੀ ਤਾਂ ਜੰਗ ਜੰਮੀ ਰਹੀ ਆਪਾਂ ਨੂੰ ਕੱਪੜੇ ਕੱਲ੍ਹ ਧੋ ਦੇ।
ਲੈ
ਪਤਾ ਨਹੀਂ ਤੁਸੀਂ ਕਿਆ ਕਰਨਾ, ਪਤਾ ਨਹੀਂ ਕੁਛ ਪਰ ਗੱਲਾਂ ਹੀ ਰਹਿ ਜਾਣਗੀਆਂ ਸਕੀਮ।
ਸਕੀਮਾਂ ਹੀ ਮਿਲਾਉਂਦੇ ਰਹਿਣਾ।
ਹਾਂ, ਮਹੀਨਾ ਵੀ ਖਤਮ ਹੋ ਜਾਣਾ, ਸਕੀਮਾਂ ਹੀ ਲਾਉਂਦੇ ਰਹਿ ਜਾਣਾ।
ਕੀ ਗੱਲ ਹੈ।
ਚਰਨਜੀਤ ਅੱਜ ਤੋਂ ਜੀ ਇੱਕ ਮਹੀਨਾ ਪਹਿਲਾਂ ਮੈਨੂੰ ਕਹਿੰਦੀ ਸੀ, ਕਹਿੰਦੀ ਵਿਆਹ ਆ ਗਿਆ ਜਸਮੀਨ ਦਾ, ਮੈਂ ਵਿਆਹ ਦੇ ਦੂਏ ਦਿਨ ਬਾਅਦ ਕਹਿੰਦੀ ਮੈਂ ਆਪਣੇ ਪਿੰਡ ਨੂੰ ਚਲੇ ਜਾਣਾ, ਤੁਸੀਂ ਮੈਨੂੰ ਉੱਥੋਂ ਵਿਦਾ ਕਰਕੇ ਲਿਆਇਓ।
ਪਤਾ ਕਾਤੇ ਹੁਣ ਇਹ ਵੀ ਏਦਾਂ ਚੱਕਰ ਦੱਸ ਦੋ ਕਿ ਮਾਤਾ ਦਾ ਚੱਕਰ ਹੋ ਗਿਆ ਤੀ ਜੀ।
ਗਈ ਹੋਈ ਨਹੀਂ, ਗਈ ਹੋਈ।
ਹੁਣ ਅਸੀਂ ਜਿਹੜੇ ਸਿਆਣਿਆਂ ਨੂੰ ਪੁੱਛਿਆ, ਅਗਲਾ ਕਹਿੰਦਾ ਵੀ ਭਾਈ ਨਹੀਂ ਕਰ ਸਕਦੇ। ਹੁਣ ਉਹ ਵੀ ਦੇਖਣਾ ਤੀ, ਜੇ ਕੋਈ ਗੱਲ ਹੋ ਜਾਂਦੀ ਤੁਸੀਂ ਫਿਰ ਸਾਨੂੰ ਕਹੀ ਜਾਣਾ ਤੀ,
ਮਾਤਾ ਦਾ ਔਖਾ ਤੇ ਮਾਤਾ ਨਿਕਲੀ ਸੀ।
ਹਾਂ ਨਵੀਂ
ਫਿਰ ਤੁਸੀਂ ਕਹੀ ਜਾਣਾ ਤੀ ਵੀ ਮਾਤਾ ਚਾਹ ਚੱਕ ਕਰਤਾ।
ਨਵਾਂ ਕੱਪੜਾ ਲੈਣਾ, ਕੋਈ ਨਵੀਂ ਚੀਜ਼ ਲੈਣੀ ਸੀ ਫਿਰ ਉੱਧਰ
ਹਾਂ, ਫਿਰ ਉਹ ਵੀ ਚੀਜ਼ ਚੱਕਦੇ
ਹਾਂ ਉਹ ਚ ਵੀ ਫਿਰ ਭੈਣ ਵੀ ਆਈ ਹੋਈ ਸੀ।
ਉਹ ਜ਼ਰੂਰੀ ਤਾਂ ਉਹ ਚੀਜ਼ ਕਹਿੰਦੀ ਭਾਜੀ।
ਹਾਂ ਚਲੋ ਉਹ ਵੀ ਊਂ ਗੱਲ ਕਰਦਾ, ਉਹ ਵੀ
ਹਾਂ, ਮਾਤਾ ਦਾ ਜਾਣੀ
ਮੰਮਾ।
ਆਈ ਹੋਈ ਸੀ।
ਮਾਤਾ ਦਾ ਔਖਾ ਸੀਗਾ ਜਾਣੀ ਬਹੁਤਾ ਵੀ ਐ।
ਹਾਂ ਜਿਹੜੀ ਮਾਤਾ ਨਿਕਲੀ ਹੋਈ ਸੀ ਨਾ ਬਹੂ ਦੇ, ਔਖਾ ਹੋ ਜਾਣਾ ਤਾ।
ਹਾਂ, ਵੀ ਜੇ ਮਾੜੀ ਜਿਹੀ ਕੁੰਤ ਜਾਂਦੀ ਫਿਰ ਔਖਾ ਸੀ।
ਉਹਨਾਂ ਨੂੰ ਵੀ ਔਖਾ
ਚਲੋ
ਕਾਹਨੂੰ ਥੋੜਾ ਭਾਲਣਾ ਆਪਾਂ ਨੇ ਮਾੜੀ ਜਿਹੀ ਗੱਲ ਦਾ।
ਸੀ ਗਾਹਾਂ ਮੇਰਾ ਪੈਰ ਭਾਰੀ ਤੇ।
ਉਹ ਕਹਿੰਦੀ ਆਪਣੀ ਕੁੜੀ ਦਾ ਪੈ ਗਿਆ, ਮੇਰਾ ਨੀ ਦੇਖਿਆ ਨੇ ਵੀ ਤਾਂ ਕਰਕੇ ਐਡਾ ਮੈਂ ਇੰਨੀ ਦੁੱਖ ਭਰਦੀ ਹਾਂ।
ਮੇਰਾ ਨਹੀਂ ਦੇਖ,
ਆਪਾਂ ਕਾਹਨੂੰ ਕਹਾਂ, ਆਪਾਂ ਕਾਹਨੂੰ ਕਹਾਣਾ ਮਾੜੀ ਜਿਹੀ ਗੱਲ ਤੇ।
ਚਲੋ ਕੋਈ ਗੱਲ ਨਹੀਂ, ਵਹਿਮ ਤਾਂ ਦੇਖੋ ਜੀ ਵਹਿਮੇ ਆ, ਜੋ ਹੁਣ ਭਾਈ ਹੈ ਤੋ ਜਿਹੜੀਆਂ ਚੀਜ਼ਾਂ ਹੈ ਤਾਂ ਹੈਗੀਆਂ ਹੀ ਆ,
ਹੂੰ।
ਚਲ ਉਹਦਾ ਵੀ ਦੁੱਖ ਸਾਨੂੰ ਇਹਦੀ ਜੇ ਉਹ ਜ਼ਿਆਦਾ ਉਹ ਕੁੰਟ ਦੀ
ਜਿੱਦਾਂ ਹੁਣ ਹੈ।
ਹਾਂ, ਉਹੀ ਤਾਂ ਗੱਲ ਆ।
ਹੁਣ ਵੀ ਠੀਕ ਹੋ ਗਈ, ਵਧੀਆ ਹੋਈ ਗੱਲ ਆ ਵੀ ਆਪਣਾ ਫਾਇਦਾ ਥੋੜੀ ਸਾਰਿਆਂ ਦਾ ਦੇਖਣਾ ਪੈਂਦਾ ਹੈ।
ਸਭ ਨੂੰ ਪਤਾ
ਨਹੀਂ ਤੈਨੂੰ ਕਾਹਦਾ ਫਾਇਦਾ ਤਾ
ਫਾਇਦਾ ਨਹੀਂ ਸੀ, ਮੈਂ ਕਿਹਾ ਆਪਣਾ ਹੀ ਫਾਇਦਾ ਥੋੜੀ, ਜਿਵੇਂ ਹੁਣ ਮੈਂ ਆ ਜਾਂਦੀ ਵੀਰਾ ਹੋ ਗਿਆ, ਮੈਂ ਉਹਨੂੰ ਨਾ ਦੇਖਦੀ ਵੀ ਭਾਈ ਕੋਈ ਨਾ ਮਾਤਾ ਹੋਈ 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 ਰਹਿਣ ਦੇ ਮੰਮੀ ਸਾਨੂੰ ਜੇ ਆ ਜਾਂਦੀ ਉਰੇ ਨੂੰ, ਇਹ ਮੈਨੂੰ ਨਵਾਂ ਕੱਪੜਾ ਦਿੰਦੇ, ਕੋਈ ਚੀਜ਼ ਦਿੰਦੇ ਘਰ ਤੋਂ ਦੇਣਾ ਨੀ।
ਵਿਦਾ ਹੋ ਕੇ ਜਾਣਾ ਤਾਂ? ਆ ਵਿਦਾ ਹੋ ਕੇ ਤਾਂ ਨਹੀਂ ਜਾਣਾ, ਉਹ ਦੇ ਨਹੀਂ ਦੀ ਹੋਣੀ ਤੀ।
ਹਾਂ ਹਾਂ,
ਹਾਂ ਉਹ ਦੇ ਨਹੀਂ ਦੀ ਹੋਣੀ ਨਾ
ਹਾਂ, ਉਹ
ਫਿਰ ਮੇਰਾ ਹੀ ਫਾਇਦਾ ਹੋਣਾ, ਮੈਂ ਆਪਣਾ ਦੇਖ ਲੈਣਾ ਵੀ ਮੈਂ ਹੋ ਜਾਵਾਂ ਵਿਦਾ, ਮੈਂ ਉਹ ਬਹੂ ਨੂੰ
ਵੀ ਮੈਨੂੰ ਸੂਟ ਮਿਲ ਜਾਵੇ। ਹਾਂ ਸੂਟ ਮਿਲ ਜਾਵੇ ਮੈਨੂੰ ਬਸ,
ਬਹੂ ਨਾ ਮਾਤਾ ਦਾ ਪੱਤੀ ਤਾਂ ਨਹੀਂ ਠੀਕ
ਓ
ਉਹ ਗੱਲ ਕਰਦੇ ਆ ਵੀ ਸੂਟ ਮਿਲ ਜਾਵੇ ਬਸ, ਜਿਹੜਾ ਬੰਦ ਕਰਿਆ ਉਹ
ਹਾਂ ਹਾਂ, ਤੈਨੂੰ ਮੋੜਾ ਕਰ
ਉਹ ਆਪੇ ਹੋਊਗੀ ਭੈਣ ਮੇਰੀ।
ਤੂੰ ਜਾ ਉੱਠ ਕੇ, ਤੂੰ ਜਾ
ਲਾ ਪਾਪਾ, ਕੈਮਰਾ ਫੜੋ, ਮੈਂ ਕਰਕੇ ਦੇ
ਗੇੜਾ ਦੇ, ਗੇੜਾ ਦੇ।
ਲੈ ਜਾ ਤੂੰ ਜਾ।
ਸਟਾਰਟ।
ਤੇ ਮੈਨੂੰ ਐਂ ਦੱਸ ਮਾਤਾ, ਚੱਲ ਜਿਹੜੀਆਂ ਗੱਲਾਂ ਨਿਆਣੀਆਂ ਦਾ ਨਿਆਣੀਆਂ ਹੀ ਆ, ਹਾਸੀ ਮਜ਼ਾਕ ਹਾਸੀ ਮਜ਼ਾਕ ਹੀ ਹੁੰਦਾ। ਤੇਰੀ ਕਿਆ ਚਾਹਨਾ ਹੈ ਲੋਹੜੀ ਦੀ?
ਮੇਰੀ ਕਹਿਣਾ ਇਹੀ ਹੈ, ਮੈਂ ਵੰਡ ਲਵਾਂ ਲੋਹੜੀ।
ਵੰਡ ਲਵਾਂ, ਮਾਣੇ ਮਾਜਰੀ ਬਣ ਜਾ।
ਵੀ ਗਾਹਾਂ ਤਾਂ ਇੱਥੇ ਵੰਡ ਦਿੰਦੀ ਹੈ, ਗੱਲ ਕਿਆ ਹੈਗੀ, ਗੱਲ ਕਰ ਉੱਥੇ ਹੀ ਵੰਡੂਗੀ, ਇੱਥੇ ਵੰਡ ਦਿੰਦੀ ਜਦ ਤੇਰੀ ਕੋਈ ਗੱਲ
ਹਾਂ ਬਸ ਉੱਥੇ ਰਹਿਣ ਦੇ ਤੂੰ, ਰਹਿਣ ਦੇ ਤੂੰ।
ਉੱਥੇ ਲੋਕਾਂ ਦਾ ਖਾਧਾ ਹੋਇਆ ਮੋੜਨਾ ਨਹੀਂ, ਖਾਣਾ ਹੀ ਸੌਖਾ ਥੋੜੀ ਆ।
ਕਰ ਪੋਤੇ ਪਤਾ ਨਹੀਂ ਕੋਈ ਪੋਤੇ ਦਾ ਮੂੰਹ ਦੇਖਣਾ ਕਿ ਨਹੀਂ।
ਚੱਲ ਕੋਈ ਭੁੱਖਾ ਨਹੀਂ ਹੁੰਦਾ।
ਮੈਂ ਪਹਿਲਾਂ 14 ਤਾਂ ਕਰ ਲਵਾਂ, ਹੁਣ ਜ਼ਿਆਦਾ ਤਾਂ ਨਹੀਂ ਕਰੋ ਚੱਜ ਨਾਲ ਆਹ ਤਾਂ ਕਰ ਲਵਾਂ।
ਚੱਲ ਉਹ ਚੱਲ ਕੋਈ ਨੀ, ਸਾਰਾ ਕੁਝ ਹੋ ਜਾਣਾ,
ਚੱਲ ਕੋਈ।
ਕੋਈ ਪਤਾ ਨਹੀਂ ਹੈਗਾ,
ਸਾਰਾ ਕੁਝ ਹੋ ਜਾਂਦਾ, ਸਾਰਾ ਕੁਝ ਠੀਕ ਆ, ਮਾਲਕ ਦੇ ਘਰ ਦੇਰ ਆ।
ਕੋਈ ਪਤਾ ਨਹੀਂ, ਕੋਈ ਪੈਰ ਤੇ ਕਹਿੰਦਾ ਵਸਾ ਨਹੀਂ ਉੱਥੇ ਤੱਕ ਜਾਣਾ ਕਿ ਨਹੀਂ।
ਉਹ ਗੱਲ ਵੱਖਰੀ ਆ।
ਪੱਕੇ ਫਾਲ ਦਾ ਕੋਈ ਪਤਾ ਨਹੀਂ ਝੱਜ ਜਾਣਾ।
ਨਾ ਨਾ, ਓਹੋ, ਇਹ ਤਾਂ ਫੇਰ ਹੁਣ ਤੂੰ ਲੰਬੇ ਪੀਣੇ ਪਾ ਕੇ ਬਹਿ ਗਈ ਮਾਤਾ, ਇਹ ਤਾਂ ਕਿਸੇ ਨੂੰ ਵੀ ਨਹੀਂ ਪਤਾ, ਇਹ ਉਮਰ ਨਹੀਂ ਦੇਖਣੀ ਉਹਨੇ।
ਹਾਂ।
ਇਹ ਚੀਰਨੀ ਨੇ ਤਾਂ ਛਿੱਲ ਕੇ ਖਾਣੇ ਵਾਲੀ ਮੂਲੀ ਆ ਇਹ।
ਵੀ ਮੈਂ ਛਿੱਲਣੇ ਲੱਗੇ ਆ, ਕਿਆ ਕਰਨਾ ਇਹਨੂੰ?
ਅਬ ਇਹਦੇ ਚ ਛਿੱਲ ਦੋ, ਇਹਦੇ ਉੱਪਰ ਛਿੱਲ ਦੋ।
ਅੱਛਾ ਲੈ ਮੈਂ ਬੰਦੇ ਕਰਤੇ।
ਜੇ ਖਾਣੀ ਹੈ, ਜੇ ਤਾਂ ਖਾਣੀ ਹੈ ਤਾਂ ਆਹ ਕੁਛ ਲੈ ਚੱਕ ਦਾ
ਨਹੀਂ ਨਹੀਂ, ਮੈਂ ਬੰਦੇ ਕਰਤੀ।
ਹਾਂ
ਮੰਮਾ ਮੈਨੂੰ ਦਿਓ।
ਤੇ ਹੁਣ ਮੈਨੂੰ ਐ ਦੱਸ ਪਹਿਲਾਂ ਮਾਤਾ, ਮੈਨੂੰ ਇੱਕ ਗੱਲ ਦੱਸੋ, ਚਰਨਜੀਤ ਛੱਡੋ
ਚਲੋ ਗਾਜਰ ਫੇਰ ਛੱਡ।
ਹਾਂ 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 ਹਾਂ, ਦੱਸੋ।
ਸਾਰੀਆਂ ਗੱਲਾਂ, ਹੁਣ ਕੱਲ੍ਹ ਨੂੰ ਤਾਂ ਹੈਗਾ ਵੀਰਵਾਰ, ਇੱਕ ਤਾਂ ਤੂੰ ਵੀਰਵਾਰ ਤੋਂ ਵੜਦੀ ਨਹੀਂ
ਨਹੀਂ, ਸਾਡੇ ਲੋਹੜੀ ਦੀ ਕੋਈ ਚੱਕਰ ਨਹੀਂ,
ਸਾਡੇ ਕੋਲ ਲੋਹੜੀ ਦਾ ਚੱਕਰ ਹੁੰਦਾ
ਯਾਰ, ਚੁੱਪ ਤਾਂ ਹੋ ਜੋ,
ਲੋਹੜੀ ਦਾ ਨਹੀਂ। ਫਿਰ ਮੈਂ
ਫਿਰ ਲੋਹੜੀ ਦਾ ਚੱਕਰ ਹੀ
ਮੇਰੀ ਗੱਲ ਨਹੀਂ ਸੁਣਨੀ,
ਤੁਹਾਨੂੰ ਦੱਸਤਾ ਵੀ।
ਨਹੀਂ। ਸੁਣਾ ਸੁਣਾ
ਹਾਂ, ਦੱਸੋ ਦੱਸੋ।
ਆਪਣੀਆਂ ਸੁਣਾ ਲਓ।
ਹਾਂ,
ਸੁਣਾ ਸੁਣਾ, ਤੂੰ ਤੇਰੀ ਸੁਣ ਲਈ।
ਵੀ ਮੇਰਾ ਨਾ ਵੀਰਵਾਰ ਦਾ ਦਿਨ, ਇੱਕ ਤਾਂ ਉਹ ਵੀਰਵਾਰ ਨੂੰ ਤੇਲ ਲਾਉਂਦਾ, ਇੱਕ ਸ਼ਨੀਵਾਰ ਨੂੰ। ਮੇਰਾ ਮਤਲਬ ਪਤਾ ਕਿਆ ਵੀ ਜੇ ਮੈਂ ਕੱਲ੍ਹ ਨੂੰ ਮੈਂ ਜਾਇਆ ਵਾਂ, ਪਰਸੋਂ ਨੂੰ ਮੈਂ ਮਾਤਾ ਨੂੰ ਸਾਜਰੇ ਛੱਡ ਆਊਂਗਾ।
ਨਹੀਂ, ਪਰਸੋਂ ਨੂੰ ਭੇਜ ਦੂੰਗੇ ਆਪਾਂ ਇੱਧਰ ਤੋਂ, ਪਰ ਇਹਨੇ ਸਮਾਨ ਲੈ ਕੇ ਆਉਣਾ ਖਮਾਣੋ ਤੋਂ। ਹਾਂ, ਛੱਡ ਕੇ ਆਉਣਾ ਪੈਣਾ। ਫਿਰ ਚੌਥੇ ਨੂੰ ਮਨਿੰਦਰ ਡੈਡੀ ਕਹਿੰਦਾ ਫੇਰ ਮੈਂ ਤੇਲ ਲਾਉਣ ਜਾਊਂਗਾ, ਫੇਰ ਲਿਆਉਂਗਾ। ਹੈ,
ਨਾ ਫੇਰ ਨਹੀਂ ਜਾਣਾ ਮੈਂ ਤੇਲ ਲਾਉਣ, ਇੱਕ ਵਾਰ ਹੀ ਲੱਗਣਾ, ਫਿਰ ਹਫ਼ਤੇ ਬਾਅਦ ਜਾਣਾ।
ਇੱਕ ਵਾਰੀ ਜਾਣਾ। ਅੱਛਾ,
ਤੇ ਹਫ਼ਤੇ ਬਾਅਦ ਆ ਜਾਊਗਾ।
ਆਹੋ, ਫਿਰ ਹਫ਼ਤੇ ਬਾਅਦ ਆ ਜਾਊ।
ਹਾਂ ਇਹ ਦੇਖ ਲਓ,
ਹੋਰ
ਹਾਂ ਦੇਖ ਲਓ, ਉਧਰ ਲੋਹੜੀ ਫਿਰਦੀ ਹੋਵੇ ਬਣਦੀ, ਇੱਧਰ ਫੋਨ ਕਰ ਦਵਾਂ।
ਚੱਲ
ਉਹ ਤਾਂ ਮਾਲਕ ਦੀ ਮਰਜ਼ੀ ਹੈ, ਮਾਲਕ
ਟਾਈਮ ਤਾਂ ਔਖਾ ਸੌਖਾ ਜੇ ਕਢਾਉਣਾ ਹੀ ਪੈਣਾ। ਲੈ ਮਨਿੰਦਰ, ਕਢਾਉਣਾ ਹੀ ਪੈਣਾ ਔਖਾ ਸੌਖਾ।
ਮੈਂ ਐਂ ਕਹਿਣਾ ਵੀ ਵੀਰਵਾਰ ਨੂੰ ਮੈਂ ਜਾ ਕੇ ਤੇਲ ਲਵਾਵਾਂ, ਠੀਕ ਆ, ਸ਼ੁੱਕਰਵਾਰ ਨੂੰ
ਹੂੰ ਹੂੰ ਹੂੰ।
ਨਾ ਤਾਂ ਚੱਲ ਜਾਵੇ।
ਨਹੀਂ ਖੜ ਜਾ, ਸ਼ੁੱਕਰਵਾਰ ਨੂੰ ਬਣਦੀ ਹੈ ਗੱਲ ਕੋਈ? ਹਾਂ, ਸ਼ੁੱਕਰਵਾਰ ਨੂੰ ਜਾ ਕੇ ਆਪਣਾ ਵੀਰਵਾਰ ਨੂੰ ਆਪਣਾ ਸਮਾਨ ਖਰੀਦ ਲਵੇ, ਪਰ ਇਹਨੇ ਲੈਣਾ ਖਮਾਣੋ ਤੇ ਹੈ ਨਾ।
ਐਂ ਕਰੋ, ਤੁਸੀਂ ਪੈਸੇ ਲੈ ਜਾਂਦੇ, ਤੁਸੀਂ ਉਹ ਗੱਡੀ 'ਚ ਰੱਖ ਲਿਆਇਓ।
ਆ ਜਾ ਉੱਥੇ ਸਾਥੀ ਉੱਥੇ ਖੰਨੇ ਤੇ ਮੂੰਗਫਲੀ ਮਾਮਲੀ ਐਂ ਲੱਗ 500 ਰੁਪਏ ਉੱਥੇ ਵੀ ਖਰੀਦ ਲਈ ਮੂੰਗਫਲੀ ਸੀ ਰਿਓੜੀਆਂ ਮੂੰਗਫਲੀ ਉਹ ਲਿਆਉਣੀ
ਵੱਧ ਲੈ ਜੀ, 500 ਤੋਂ ਵੱਧ ਲੈ ਜੀ,
500 ਦਾ ਕਿਆ ਬਣਨਾ ਉੱਥੇ?
ਹੈ।
ਤੁਸੀਂ ਵੰਡਣੀ ਕਿੰਨੇ ਕਾ
ਵੱਧ ਲੈ ਜੀ।
ਹੁਣ ਘੱਟ ਸਾਡੇ ਖਾਸੇ ਨੇ ਵੱਧ ਲੈ ਚਾਰ ਸੁੱਖ ਨਾਲ ਸਾਰੀ ਵਿਹੜਾ ਹੀ ਹੈ।
ਕਿੰਨੇ ਕਾ? ਫਿਰ ਵੀ 20 30 50 100
ਤੇ ਬਸ ਆ
ਆਪਣੇ ਜਿੰਨਾ ਏਰੀਆ ਹੈਗਾ।
ਘੱਟੋ ਘੱਟ ਤੈਨੂੰ 2-3 ਕਿਲੋ ਤਾਂ ਮੂੰਗਫਲੀ ਚਾਹੀਦੀ ਹੋਊਗੀ ਮਾਤਾ।
ਲੈ 2-3 ਕਿਲੋ,
2-3 ਕਿਲੋ ਲੱਗਾ ਬਣ ਘੱਟੋ ਘੱਟ।
10 ਕਿਲੋ ਦੀ
4 ਕਿਲੋ।
ਚਲੋ 10 ਕਿਲੋ ਤੇਰੀ ਮੂੰਗਫਲੀ 1000 ਦੀ ਹੋ ਗਈ,
ਪਰਲੀ ਪਰਲੀ ਵੀ ਚ ਵੀ ਆਉਂਦੀ ਆ, ਵੀ ਆਪਣੇ ਪਰਲੀ ਵੀ ਚ ਵੀ ਆਉਂਦੀ ਆਪਣੇ।
ਹੈ,
10 ਕਿਲੋ ਮੂੰਗਫਲੀ ਤੇਰੀ 1000 ਦੀ ਹੋ ਗਈ, ਕੱਲੀ ਮੂੰਗਫਲੀ, ਹੋਰ ਕਿਆ ਲੈਣਾ?
ਰਿਓੜੀਆਂ ਬਸ ਕਿੱਲਾ ਪਾਉਣੀ ਬਸ, ਮੈਂ ਹੋਰ ਨਹੀਂ ਕੁਛ।
ਕਿੱਲਾ
ਕਿਆ ਰਿਉੜੀਆਂ ਕਿੰਨੀਆਂ ਪੈਣੀਆਂ
ਰੋੜੀਆਂ 5 ਕਿਲੋ ਕਿਆ ਕਰਨੀ, ਤਿੰਨ ਲਿਫਾਫੇ ਬਹੁਤ ਨੇ ਬਸ।
5 ਕਿਲੋ ਰੋੜੀਆਂ ਪਾ ਲਓ ਵਿੱਚ,
ਕਿਲੋ ਕਿਲੋ ਵਾਲੇ?
ਹਾਂ ਬਸ 3 ਕਿਲੋ।
ਚਲੋ 100-100 ਰੁਪਏ, 1300 ਇਹ ਹੋ ਗਿਆ,
ਹਾਂ ਤੇ
ਵਿੱਚ 5 ਕਿਲੋ ਕਿੱਲਾ ਪਵਾ ਲਓ।
ਖਿੱਲਾ ਪਾ ਦੀ ਬਸ, ਬਸ ਖਿੱਲਾ
ਕਿੱਲਾ ਸਾਡੇ ਵੱਧ ਪਾਉਂਦੇ ਆ।
ਜਾਣੀ ਕਿ ਕਹਿਣ ਦਾ ਮਤਲਬ 2000 ਰੁਪਏ ਦਾ ਖਰਚਾ ਹੈ।
ਖਿੱਲਾ ਹੀ ਪਾਉਂਦੇ, ਲੋੜੀ ਵੀ ਘੱਟ ਆ।
ਚੱਲ ਕੋਈ ਨਾ, ਤਾਂ ਚੱਲ ਹੈਗੇ ਤੇ ਆ।
ਚਲੋ ਕੋਈ ਗੱਲ ਨਹੀਂ, 2000।
ਆਏ ਨਹੀਂ 1500 ਦਾ ਨਹੀਂ ਹੈਗਾ ਇਹ, 1500 ਦਾ।
ਨਹੀਂ, 120
ਨਹੀਂ,
ਆਇਆ ਮਨਿੰਦਰ।
ਰੁਪਏ ਕਿਲੋ ਦਾ ਮੂੰਗਫਲੀ ਆ। ਜੇ 10 ਕਿਲੋ ਮੂੰਗਫਲੀ ਲੈਣੀ ਆ 100 ਰੁਪਏ ਦੀ, ਮੈਂ ਉੱਥੇ ਤਾਂ ਹੀ ਰੇਟ ਲਾਤਾ 100 ਦਾ
ਉੱਥੇ ਲਈ ਖੰਨੇ, ਮੈਂ ਤੈਨੂੰ ਦੱਸਦੀ ਆ ਤੇ ਤੈਨੂੰ ਦੱਸਦੇ ਆ, ਲੇਹੜੀ ਰੋਡ ਤੋਂ ਲਈ, ਉੱਥੇ 70 ਰੁਪਏ ਕਿਲੋ ਦੇ ਹਾਂ, 70 ਰੁਪਏ, 60 ਰੁਪਏ, ਜਿੰਨੀ ਮਰਜ਼ੀ ਚੱਕ ਲੈ, ਕਰੇ ਲੱਗੇ ਮੈਨੂੰ ਬਹੁਤ ਪਤਾ।
ਮੂੰਗਫਲੀ। ਅੱਛਾ ਚਲੋ ਇਹ ਵੀ ਦੇਖ ਲੂੰਗੇ।
ਜੇ ਇਕੱਠੀ ਲਏਗਾ, ਜੇ ਇਕੱਠੀ ਲਏਗਾ ਤਾਂ 50 ਰੁਪਏ ਵੀ ਦੇ ਦੇਣੀ ਉਹਨੇ, ਇਕੱਠੀ ਲੈ ਲਈ।
ਚੱਲ ਭਾਂਤ ਭਾਂਤ ਦੀ ਹੁੰਦੀ ਹੈ। ਉਹ ਭਾਂਤ ਭਾਂਤ ਦੀ ਮੂੰਗਫਲੀ ਆ।
ਮੈਂ ਦੇਖ ਕੇ ਆਈ ਹਾਂ, ਮੈਂ ਦੇਖ ਕੇ ਆਈ ਹਾਂ।
ਚਲ ਕੋਈ ਨਹੀਂ।
ਇੱਕ ਇੱਕ ਮੇਲ ਦੀ ਨਹੀਂ ਹੋਣੀ, ਕਈ ਮੇਲ ਦੀ ਹੋਣੀ ਆ।
ਮੈਂ ਉਧਰ ਦੇਖ, ਜਦੋਂ ਮੈਂ ਉੱਥੇ ਗਈ ਹਾਂ ਨਾਭੇ ਤੋਂ, ਉਧਰ ਦੇਖ ਕੇ ਆਈ ਹਾਂ।
ਮੜ ਤੇਜ਼ ਬੋਲੋ ਜੀ।
ਉੱਥੇ ਦੇਖੀ।
ਉਦੋਂ ਦੇਖੀ ਅਸੀਂ ਕਿੰਨੇ ਦੀ?
ਹਾਂ, ਤੂੰ 70 ਰੁਪਏ ਕਿਲੋ ਦਿੰਦਾ ਸੀ ਭਾਈ, ਕਹਿੰਦਾ ਭਾਈ, ਉਹ ਕਹਿੰਦੀ 50 ਲਾ ਲਾ, ਕਹਿੰਦੀ 10 ਕਿਲੋ ਲੈਣੀ ਆ।
70 ਰੁਪਏ ਕਿਲੋ।
ਫਿਰ ਉਹ ਪਤਾ ਨੀ ਭਾਅ ਕਰਕੇ ਲਈ ਗਏ। ਮੈਂ ਤਾਂ ਹਨੇਰਾ ਹੋ ਗਿਆ, ਮੈਂ ਭੱਜੇ।
ਚਲ ਜੇ 60 ਦੀ ਵੀ ਮਿਲਦੀ ਹੈ ਫਿਰ ਵੀ ਠੀਕ ਆ।
ਚੱਲ ਕੋਈ ਨਾ, ਹੁਣ ਜੇ ਵੰਡਣੀ ਆ ਫੇਰ ਤਾਂ ਕੋਈ ਚੱਕਰ ਨਹੀਂ।
ਮੂੰਗਫਲੀ ਆਖੀ, ਮੂੰਗਫਲੀ ਬਹੁਤ ਸੋਹਣੀ ਆ, ਮੋਟੀ ਮੋਟੀ।
ਹਾਂ, ਪਰ ਰੇਟ ਦੀ ਕੀ ਗੱਲ ਆ ਫਿਰ, ਜੇ
ਨਹੀਂ, ਉਹ
ਮੰਮੀ।
ਦੇਣੀ ਓ ਆ।
ਹਾਂ।
ਗੱਲ ਕਰਦੇ, ਮੂੰਗਫਲੀ ਬਹੁਤ ਸੋਹਣੀ, ਉਹ ਐਸ ਗੱਲ ਹੂੰ।
ਆਹ ਮੈਂ ਠੀਕ ਆ।
ਨਹੀਂ, ਜਦ ਹੁਣ ਆਪਾਂ ਨੇ ਵੰਡਣੀ ਆ ਫੇਰ ਕਿਆ ਘਾਟੇ ਵੱਧ ਚੀਜ਼ ਤਾਂ ਵਧੀਆ ਦੇ ਹੋਣੀ ਆ।
ਆਹੋ, ਉਹ ਜਾਨੀ ਗੱਲ ਕਰਦੇ ਵੀ।
ਘੱਟ ਮੈਂ ਫਿਰ ਮੇਰੀ ਗੱਲ ਸੁਣ ਲਓ, ਮਤਾ ਸਾਡਾ ਪਾਸ ਹੋਇਆ ਹੀ ਏਦਾਂ।
ਹਾਂ।
ਮੈਂ ਮਤਾ ਪਾਸ ਆਪਾਂ ਨੇ ਕਰਤਾ, ਮਸਾ ਹੋਇਆ ਏਦਾਂ ਪਾਸ ਵੀ ਮੈਂ ਜਾਣਾ ਕੱਲ ਨੂੰ, ਮੈਨੂੰ ਤੇਲ ਲਵਾਇਆ ਹੁਣ ਦੇ, ਪਰਸੋਂ ਨੂੰ ਤੈਨੂੰ ਮੈਂ ਇੱਥੋਂ ਭੇਜ ਦੇਣਾ।
ਮੰਮੀ ਦਾ ਹੱਲ ਕਰਤਾ। ਹਾਂ। ਹੂੰ।
ਸਾਜਰੇ ਮੁੰਡੇ ਤਨਖਾਹ ਮਿਲ ਗਈ ਆ, ਠੀਕ ਹੈ, ਠੀਕ ਠੀਕ ਹੈ, ਠੀਕ ਹੈ।
ਸਵੇਰੇ ਸਾਜਰੇ ਲੰਘ ਜੀ, ਸਵੇਰੇ ਸਾਜਰੇ ਲੰਘ ਜੀ, ਆਉਣਾ ਸ਼ਾਮ ਨੂੰ ਵਾਪਸ ਆ ਜੀ।
ਲੈ ਸੁਣ ਲੈ।
ਆ ਫਿਰ ਤਾਂ ਉਹੀ ਵੰਡਣੀ ਆ।
ਹੂੰ।
ਉਹ ਤਾਂ ਲੱਡੂ ਨੇ ਵੀ ਤਾਂ ਏਦਾਂ ਹੀ ਕਿਹਾ ਸਵੇਰੇ ਫੋਨ ਤੇ ਵੀ ਮੰਮੀ ਲੋਹੜੀ ਵੰਡਣੀ, ਸਲਾਹ ਦੱਸ ਕੇ ਫਿਰ ਤਾਂ ਕਿਹਾ ਵੀ ਭਾਈ ਕੋਈ ਨਾ, ਤੂੰ ਟੈਨਸ਼ਨ ਨਾ ਲੈ, ਲੋਹੜੀ ਮੈਂ ਵੰਡ ਦੇਣੀ ਆ।
ਹੂੰ। ਚੱਲ ਫਿਰ ਕਰ ਲੂੰ।
ਹਨਾ। ਉਹਨੇ ਵੀ ਤੈਨੂੰ ਆਇਓ ਕਿਹਾ ਸਵੇਰੇ।
ਜੇ ਸਵੇਰ ਨੂੰ ਆਇਆ ਦੂਈ, ਜੇ ਦੂਈ ਸਵੇਰ ਨਹੀਂ ਆਇਆ, ਉਦੋਂ ਨਹੀਂ ਆਇਆ, ਦੂਈ ਸਵੇਰ ਨੂੰ।
ਆਹੋ, ਐ ਤਾਂ ਕੋਈ
ਹੂੰ।
ਉਹ ਐ ਤਾਂ ਨਹੀਂ ਮੈਂ ਗੱਲ ਕਰਦਾ।
ਚੱਕਰ ਨਹੀਂ, ਐ ਤਾਂ ਤੈਨੂੰ ਉੱਧਰ ਤੋਂ ਵੀ ਨਹੀਂ ਕੱਢਿਆ, ਇੱਧਰ ਤੋਂ ਵੀ ਨੀ।
ਆਇਆ ਲੋਹੜੀ ਦੀ ਗੱਲ ਕਰਦੇ ਵੀ
ਹਾਂ।
ਨਹੀਂ
ਲੋਹੜੀ ਆ, ਤੂੰ ਲੋਹੜੀ ਦੇ
ਹਾਂ,
ਚਲੋ ਜਿਹੜਾ
ਘਰ ਮੱਥਾ ਜ਼ਰੂਰੀ ਆ ਉਹਨਾਂ ਦਾ।
ਮੱਥਾ ਵੀ ਟਿਕਾਉਣਾ ਜ਼ਰੂਰੀ ਆ, ਉਹਨੂੰ ਵੀ ਕਿਆ ਪਤਾ ਪਹਿਲਾ ਮੱਥਾ ਹੈ।
ਹਾਂ, ਉਹਨੂੰ ਪਤਾ ਪਹਿਲਾਂ ਹੈ। ਹੂੰ।
ਇਹ ਵੀ ਮੈਂ ਮੰਨ ਗਿਆ ਜ਼ਰੂਰੀ ਆ ਚਰਨਜੀਤ। ਹੁਣ ਚਲੋ ਸਮੇਂ
ਫਿਰ ਮੂੰਗਫਲੀ
ਮੇਰੀ ਗੱਲ ਸੁਣ, ਜੇ
ਸਮਾਂ।
20
ਸ਼ੁੱਕਰਵਾਰ ਨੂੰ ਵੀ ਨਾ ਜਾਏ, ਐਤਵਾਰ ਦੀ ਲੋਹੜੀ ਆ।
ਮੈਂ ਕਹੂੰਗੀ 20 ਰੁਪਏ ਭਾਈ ਪੈਸੇ ਲਈ ਤੂੰ, ਮੈਂ ਉਹਨੂੰ ਕਹੂੰਗੀ 20 ਤੋਂ ਵੱਧੇ ਲਈ, 30 40 ਦੇ ਲਈ ਤੂੰ। ਆਇਆ ਜੱਗੀ ਜੱਗੀ ਜਾਊਗੇ ਸਾਰੇ ਘਰਾਂ ਚ, ਜਿੰਨੇ ਧੂਈਆਂ ਲਾਉਣਗੇ ਸਾਰੇ ਮੱਥਾ ਟਿਕਾਉਂਗੀ, ਆਪ ਟੇਕ ਕੇ ਜਾਂਦੀ
ਗੱਲ ਤਾਂ ਸੁਣ, ਮੈਨੂੰ ਜਿਹੜੀ ਦੱਸਿਆ ਐਤਵਾਰ ਦੀ ਆ।
ਐਤਵਾਰ।
ਅੱਜ ਤਰੀਕ ਕਿੰਨੀ? 9 ਆ।
ਹੂੰ।
ਅੱਜ ਦਿਨ ਬੁੱਧਵਾਰ ਆ, 10 ਦਾ ਵੀਰਵਾਰ ਹੋ ਗਿਆ, 11 ਦਾ ਸ਼ੁੱਕਰਵਾਰ ਹੋ ਗਿਆ, 12 ਦਾ ਸ਼ਨੀਵਾਰ, 13 ਦੀ ਲੋਹੜੀ।
ਹੂੰ।
13 ਦੇ ਐਤਵਾਰ ਦੀ।
ਐਤਵਾਰ ਦੀ ਆਉਂਦੀ ਹੈ ਮੈਂ ਤਾਂ।
ਫਿਰ ਤੂੰ ਮੇਰੀ ਗੱਲ ਸੁਣ ਮੰਮੀ, ਤੂੰ ਸ਼ਨੀਵਾਰ ਨੂੰ ਵੰਡੀ ਲੋਹੜੀ।
ਹੂੰ।
ਪਤਾ ਨਹੀਂ 12 ਦਾ ਐਤਵਾਰ ਆ,
12 ਵਜੇ
12 ਦਾ ਐਤਵਾਰ ਆ।
ਚੱਲ ਦੇਖ ਲੈਂਦੇ ਆ। ਮੈਂ ਤੈਨੂੰ ਆਹੋ, ਗੱਲ ਤਾਂ ਸੁਣ ਲੈ।
13 ਦੀ ਲੋਹੜੀ ਤਾਂ ਪੱਕੀ 13 ਦੀ ਹੁੰਦੀ ਹੈ ਤੇ ਸਾਡੇ। ਹੂੰ। ਤੇ
ਤੇ ਲੋਹੜੀ ਦੀ ਨਹੀਂ ਗੱਲ ਕਰਦੇ, ਦਿਨ ਦੀ ਗੱਲ ਕਰਦੇ, ਦਿਨ ਤਾਂ ਅੱਗੇ
ਮੇਰੀ ਤਾਂ ਗੱਲ,
ਸੋਮਵਾਰ ਦੀ, ਫਿਰ
ਪਿੱਛੇ ਹੋ ਜਾਂਦੇ ਆ।
ਜੇ ਮੇਰੀ ਗੱਲ ਸੁਣ ਲਓ, ਜੇ ਤਾਂ ਐਤਵਾਰ ਦੀ ਹੋਈ ਤਾਂ ਤੂੰ ਸ਼ਨੀਵਾਰ ਨੂੰ ਚੱਲੀ, ਸ਼ਨੀਵਾਰ ਨੂੰ ਜਾ ਕੇ ਵੰਡ ਕੇ ਐਤਵਾਰ ਨੂੰ ਮੱਥਾ ਟਿਕਾ ਕੇ ਸੋਮਵਾਰ ਨੂੰ ਆ ਜਾ।
ਸੋਮਵਾਰ ਦੀ, ਹਾਂ, ਦਿਨ ਅੱਗੇ ਪਿੱਛੇ ਹੋ ਜਾਂਦੀ ਸੌ। ਹੂੰ।
ਠੀਕ ਆ? ਵੀ ਤਾਂ ਫੇਰ ਤੈਨੂੰ ਮੱਥੇ ਦਾ ਹੋ ਜਾਣਾ, ਉਹਨੂੰ ਕਿਹਾ।
ਜੇ ਸੋਮਵਾਰ ਦੀ ਹੋਈ ਫਿਰ ਦੇਖ ਮੰਗਲਵਾਰ ਨੂੰ ਹੋਊਗਾ।
ਆਹੋ, ਫੇਰ ਉਹੀ ਆਪਣਾ ਐਤਵਾਰ ਨੂੰ ਵੰਡ ਦਿਓ।
ਹੂੰ। ਹੂੰ।
ਇੱਕ ਦਿਨ ਪਹਿਲਾਂ ਹੀ ਵੰਡਦੇ ਆ।
ਹਾਂ, ਕਿਤੇ ਪਹਿਲਾਂ ਬਣ ਹੂੰ।
ਇੱਕ ਦੋ ਦਿਨਾਂ ਤਾਂ ਪਹਿਲਾਂ ਹੀ ਵੰਡੀ ਜਾਂਦੇ ਨੇ।
ਉਹ ਐ ਤਾਂ ਚਾਹੀਏ ਹੁਣ ਵੀ ਜਿਹਨੇ ਵੰਡਣੇ ਤਾਂ ਵੰਡ ਦਿੰਦੇ
ਆਹ ਤਾਂ ਲੋਕ ਨੇ ਬਥੇਰੇ ਹੁਣ ਆਪਣੇ
ਹਾਂ ਬਸ।
ਆ।
ਵੰਡਦੇ ਸਾਰੇ ਆ ਤਾਂ ਹੁਣ ਬਹੁਤ ਘਰਾਂ ਦੇ ਲੋਹੜੀ ਅੱਗੇ ਆਪਣੇ ਮੁੰਡਿਆਂ ਦੇ ਉੱਧਰਲੇ ਬੀਹੀ ਚ ਵੀ ਚਾਰ ਨੰਬਰ ਦਾ ਅੱਗੇ ਇੱਕ ਰੂੜੇ ਰੂੜੇ ਦਾ ਘਰ ਆ ਜੀ ਘਰ।
ਹੂੰ। ਚੱਲ ਕੋਈ ਨਾ, ਜਿਹਦੇ ਮਰਜ਼ੀ ਹੋਵੇ, ਆਪਾਂ ਨੇ ਤਾਂ ਆਪਣਾ ਦੇਖਣਾ।
ਰਾਜ ਰੂਜ ਉਹਨਾਂ ਦੇ ਫਿਰ ਨਿਆਣਿਆਂ ਦੇ ਸਾਰੇ ਲੋਹੜੀ ਆ।
ਚਲੋ।
ਦੇਖੋ ਬਾਈ ਆਹ ਦਿਨ ਤਾਂ ਹਾਂ
ਇਹ ਵੀ ਤਿਉਹਾਰ ਹਨਾ ਮੁੰਡਿਆਂ ਦਾ ਹੁੰਦਾ, ਮੁੰਡੇ ਦੀ ਜਾਂ ਕੁੜੀ ਵੀ ਹੋਵੇ ਚਾਹੇ ਮੁੰਡਾ, ਆਪਾਂ ਤਾਂ ਆਪ ਵੰਡ ਹਾਂ,
ਆਪਾਂ ਲੋਹੜੀ ਮਨਾਉਣੀ ਆ, ਮਨਾਉਣੀ ਆ। ਇਹ ਨਹੀਂ ਗੱਲ ਹੈ ਵੀ ਮੁੰਡੇ ਨਾਲ ਨਾ ਆਪਾਂ, ਜੇ ਕੁੜੀ ਵੀ ਪਰਮਾਤਮਾ ਨੇ ਆਪਾਂ ਨੂੰ ਦੇ ਦਿੱਤੀ, ਆਪਾਂ ਤਾਂ ਅਰਦਾਸ ਕਰਦੇ ਹਾਂ ਵੀ
ਹੂੰ। ਹੂੰ।
ਵੀ ਕੁੜੀ ਹੋਵੇ।
ਮਾਲਕਾ ਵੀ ਸਾਡੇ
ਹਾਂ।
ਮਿੱਸਾ ਟੱਬਰ, ਮਿੱਸਾ ਟੱਬਰ ਹੋਵੇ ਮਿੱਸਾ ਟੱਬਰ ਹੋਵੇ ਹਾਂ।
ਕੁੜੀ ਹੋਵੇ, ਕਿਉਂਕਿ ਭੈਣ ਭਾਈ ਦਾ ਮਿਕਸਾ ਟੱਬਰ ਹੋ ਜਾਊਗਾ ਤੇ ਫਿਰ ਅਸੀਂ ਲੋਹੜੀ ਉਹਦੀ ਵੀ ਵੰਡਾਂਗੇ।
ਜੀ।
ਠੀਕ ਹੈ ਨਾ ਮਨਿੰਦਰ?
ਹਾਂਜੀ।
ਤੇਰੀ ਦੀਦੀ ਦੀ ਲੋਹੜੀ ਵੰਡਣੀ ਆਪਾਂ ਨੇ।
ਠੀਕ ਆ ਜੀ।
ਠੀਕ, ਤੂੰ ਘਰ ਬੈਠੀ, ਅਸੀਂ ਵੰਡਣ ਜਾਵਾਂਗੇ।
ਅੱਛਾ।
ਹਾਂ,
ਦੀਦੀ ਕਿਥੋਂ ਪਹਿਲਾਂ ਬੂਝਾ ਲਾ ਕੇ ਜੀ ਇਹ
ਪਹਿਲਾਂ ਮੁੰਡੇ ਆਉਂਦੇ ਹੁੰਦੇ ਆ, ਫਿਰ ਇਸ ਤੋਂ ਬਾਅਦ ਕੁੜੀਆਂ ਸ਼ਾਮ ਨੂੰ ਜਾਂਦੀਆਂ ਹੁੰਦੀਆਂ।
ਨਾ ਲਾ। ਹਾਂ, ਪਹਿਲਾਂ ਕੁੜੀ ਜਾਂਦੀ ਸੁਣ ਲੈ।
ਲੈ, ਉਹ ਲੋਹੜੀ ਵੰਡਣ ਦੀ ਗੱਲ ਕਰਦੇ ਆ ਮੈਂ।
ਹਾਂ ਫਿਰ,
ਇਹਨੂੰ ਐ ਨੀ ਪਤਾ ਵੀ ਵੰਡਣਾ ਕਿਆ ਕਹਤੇ, ਮੰਗਣ ਦੀ ਗੱਲ ਕਰਦਾ ਹੈ।
ਅੱਛਾ, ਮੰਗਣ ਦੀ ਗੱਲ ਕਰਦਾ ਹੈ।
ਮੰਗਣ ਦੀ ਗੱਲ ਕਰਦੇ
ਮੰਗਣਾ ਨਹੀਂ ਪੁੱਤ, ਆਪਾਂ
ਹਾਂ
ਬੰਦ ਕਰੋ।
ਵੰਡਣ ਦੀ ਗੱਲ ਕਰਦੇ ਆ, ਆਪਾਂ ਲੋਹੜੀ ਵੰਡਣ।
ਹਾਂ ਫਿਰ ਦੇਖੋ, ਪਹਿਲਾਂ ਸਵੇਰ ਨੂੰ ਮੁੰਡੇ ਜਾਂਦੇ ਹੁੰਦੇ ਆ,
ਹਾਂ, ਠੀਕ ਆ, ਠੀਕ ਆ, ਹਾਂ ਠੀਕ ਆ।
ਆਹੋ ਆਹੋ ਹਾਂ।
ਇਹਨੂੰ ਨਹੀਂ ਜੀ ਪਤਾ, ਨਿਆਣਾ, ਇਹਨੂੰ ਪਤਾ ਨਹੀਂ। ਉਮਰ ਜੂੰ ਜੂੰ ਵਧੂਗੀ, ਇਹਨੂੰ ਫਿਰ ਪਤਾ ਲੱਗਣਾ ਹਨਾ।
ਫਿਰ ਚਲੋ ਠੀਕ ਆ। ਅੱਛਾ,
ਤੇ ਹੋਰ ਸੁਣਾ ਸੇ ਚੱਲ ਹੁਣ ਕੋਈ ਮਾੜਾ ਮੋਟਾ ਕੋਈ ਢਿੱਲਾ ਮਿੱਸਾ, ਕੋਈ ਠੀਕ ਠਾਕ ਆ?
ਸਾਰੇ ਠੀਕ ਠਾਕ। ਬਸ ਹੁਣ ਆਹ ਲੋਹੜੀ ਦੀ ਟੈਨਸ਼ਨ ਦੀ ਸਵੇਰੇ ਭਾਈ ਦਾ ਫੋਨ ਆਇਆ ਤੇ ਕਹਿੰਦਾ ਨਹੀਂ ਸੀ ਵੀ ਸਲਾਹ ਕਰੋ।
ਸਾਨੂੰ ਤਾਂ ਚਰਨਜੀਤ ਦੀ ਟੈਨਸ਼ਨ ਆ ਬਸ ਵੀ ਇਹੀ ਠੀਕ ਠਾਕ ਰਹੇ ਬਸ।
ਚਲੋ
ਠੀਕ ਠਾਕ ਤਾਂ ਮੰਮੀ।
ਉਹ ਆਹੋ ਫਿਰ ਆਇਆ ਨਾ ਵੀ ਮੂਹਰੇ ਤਿਉਹਾਰ ਆਉਂਦਾ ਹੈ। ਤਿਉਹਾਰ ਤੇ ਬਾਅਦ ਤਾਂ ਜੋ ਚਲੋ ਪ੍ਰਮਾਤਮਾ ਨੇ ਚੋ
ਜੋ ਪਰਮਾਤਮਾ ਨੇ,
ਅੱਜ ਆਏ ਤਾਂ ਮੈਂ ਕੱਲ ਨੂੰ।
ਬਾਏ ਉਹਦੇ ਮੂਹਰੇ ਤਾਂ ਕਿਸੇ ਦਾ ਜ਼ੋਰ ਨਹੀਂ ਵੀ, ਬਾਕੀ ਆਪਾਂ ਕਹਿੰਦੇ ਵੀ ਤਿਉਹਾਰ ਆ, ਵੀ ਤਿਉਹਾਰ ਖੁਸ਼ੀ ਖੁਸ਼ੀ ਲੰਘ ਜਵੇ।
ਹਾਂ, ਆ ਤਾਂ ਪਹਿਲਾਂ ਹੋ ਜਵੇ, ਆ ਬਾਅਦ ਚ ਹੋ ਜਵੇ।
ਹਾਂ,
ਚਲੋ ਚਲੋ।
ਸਹੀ ਗੱਲ।
ਹਾਂ, ਮਹਾਰਾਜ ਦੇ ਹੱਥ ਭਾਈ, ਜੋ ਤੂੰ ਮਨਜ਼ੂਰ ਹੋਈ ਕਰਨਾ।
ਆਪਾਂ ਤਾਂ ਗੱਲਾਂ ਮਾਰੀ ਜਾਣੀਆਂ ਨੇ।
ਦੇਖ ਲੈ, ਇੱਕ ਨਾ ਮੇਰਾ ਮਿੱਤਰ ਆ ਖਮਾਣੋ ਦਾ, ਉਹਦੀ ਜਿਹੜੀ ਘਰ ਵਾਲੀ ਦੀ ਨਾ, ਜਿਵੇਂ ਚਰਨਜੀਤ ਦੀ ਵੀ ਸੇਮ ਡੇਟ ਸੀ, ਉਹਦੀ ਵੀ ਇੱਕ ਅੱਧਾ ਦਿਨ ਇੱਧਰ ਉੱਧਰ ਦਾ ਉਹਨਾਂ ਨੂੰ।
ਸੇਮ ਸੇਮ ਤੀ ਹਾਈ।
ਆਹੋ, ਇੱਕ ਅੱਧਾ ਦਿਨ ਇੱਧਰ ਉੱਧਰ ਦਾ, ਤੇ ਤੈਨੂੰ 30 ਤੀ, ਉਹਨੂੰ 28 ਤੀ, ਤੇ ਫਿਰ ਉਹਨੂੰ ਦੇ ਦਿੱਤੀ ਜੀ 28 ਤਰੀਕ। ਹੁਣ ਫੇਰ ਦੁਬਾਰਾ 28 ਦਿੱਤੀ ਤੀ ਉਹਨੂੰ, ਇਹਨੂੰ ਦਿੱਤੀ ਹੋਈ ਤੀ 18। ਦੇਖ ਲਓ ਮਾਲਕ ਦੇ ਮੂਹਰੇ ਕਿਹਦਾ ਜ਼ੋਰ ਉਹਦੇ।
ਤੇ 3 ਦਿਨ ਦਾ ਹੋ ਗਿਆ ਨੀ ਮੁੰਡਾ।
ਹਾਂ, ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਦਾ ਜਨਮ ਦਿਨ ਤਾਂ ਬਾ ਉਦਣੇ, ਹਾਂ ਉਦਣੇ ਕਹਿੰਦਾ ਦਰਦ ਉੱਠ ਖੜੇ, ਕਹਿੰਦਾ ਉਦਣੇ ਉਹਨਾਂ ਨੇ ਐਡਮਿਟ ਕਰ ਲਈ, ਜਵਾਕ ਹੋ ਗਿਆ।
ਹਾਂ, ਪਰਸੋਂ
ਚਲੋ ਜੀ, ਮੁੰਡੇ ਦਾ ਨਾਮ ਰੱਖਿਆ ਜੁਝਾਰ ਸਿੰਘ, ਬਹੁਤ ਵਧੀਆ ਨਾਮ ਰੱਖਿਆ।
ਦਿਨ ਦਿਨ ਵੀ ਉਹੀ ਜੀ ਉਹਦਾ
ਪਾਪਾ, ਜੇ ਕੁੜੀ
ਮਾਲਕ ਦਾ ਦਿਨ ਤਾਂ ਤੇ ਪ੍ਰਮਾਤਮਾ ਉਸ ਬੱਚੇ ਨੂੰ ਤੰਦਰੁਸਤ ਰੱਖੇ ਤੇ ਉਹਦੇ ਪਰ ਜਵਾਕ ਹੋਇਆ, ਦੇਖ ਲਾ ਹਨਾ।
ਦਿਨ ਦਾ।
ਚਰਨਜੀਤ ਤੋਂ, ਚਰਨਜੀਤ ਤੈਨੂੰ ਕਿ ਤੇਰੇ ਦਿਨ ਪਹਿਲਾਂ ਤੇ ਉਹਦੇ ਬਾਅਦ ਵਿੱਚ ਤੇ ਦੇਖ ਲਾ ਹਨਾ, ਉਹਦੇ ਪਹਿਲਾਂ ਆ ਗਏ, ਹੁਣ ਤੇਰੇ ਬਾਅਦ ਚ ਹੋ ਗਏ।
ਮਹਾਰਾਜ ਦਾ ਡਾਕਟਰ
ਤਾਂ ਹੀ ਕਹਿੰਦੇ ਮਹਾਰਾਜ
ਏ
ਦਾ ਟਾਈਮ
ਰਾਜੀ
ਮੰਮਾ, ਪਾਪਾ ਨੀ,
ਦੇਖੀ ਜਾਂਦੇ, ਮਹਾਰਾਜ ਦਾ ਟਾਈਮ ਕੋਈ ਦੇਖਦਾ
ਨਾ
ਹਾਂ
ਹੁੰਦਾ।
ਉਹ ਦੇਖਦਾ ਆਪਣਾ ਟਾਈਮ ਦੇਖਦਾ।
ਪਾਪਾ ਨੀ, ਜੇ ਕੁੜੀ ਹੋਈ ਹੈ ਨਾ, ਆਪਾਂ ਨੇ ਪਤਾ ਕਿਹੜਾ ਨਾਮ ਰੱਖਣਾ ਹੈ?
ਹਾਂ,
ਪਹਿਲਾਂ ਮਨਿੰਦਰ ਦਾ ਡੈਡੀ ਨੇ ਆਪਣੇ ਆੜੀਆਂ ਪਰ ਨਿਗਾਹ ਰੱਖੀ ਸੀ।
ਖਾ ਲੈ, ਖਾ ਲੈ। ਹਾਂ, ਰੱਖ ਆ, ਦੇਖ ਚੁੱਪ ਕਰ। ਹਾਂ।
ਉਹਦਾ ਰੱਖਣਾ ਹੈ ਨੋ ਜਪਰਾਲ ਕੌਰ।
ਦੇਖੋ ਮੇਰੀ ਗੱਲ ਸੁਣੋ, ਚਲ ਮਨੇ ਤਾਂ ਤੇਰੀ ਕੋਈ ਗੱਲ ਨਹੀਂ, ਆਪਾਂ ਪੁੱਤ ਸੋਚਾਂਗੇ ਇਸ ਚੀਜ਼ ਬਾਰੇ, ਪਰ ਤੇਰਾ ਨਾਮ ਅਸੀਂ ਹਰਮੰਦਰ ਸਾਹਿਬ ਚੋਂ ਕਢਵਾਇਆ ਤਾਂ ਹਨਾ, ਇਹਦਾ ਅੱਖਰ
ਰਾਜ ਕੌਰ
ਹਾਂਜੀ।
ਉੱਥੇ ਤੇ ਨਿਕਲਿਆ ਤਾਂ
ਹੂੰ
ਸੋਚਿਆ ਵੀ ਇਹੀ ਤੀ ਅਸੀਂ ਸੇਮ।
ਸੋਚਿਆ ਵੀ ਮੈਂ ਹੀ ਹੋਇਆ ਤਾਂ, ਤੇ ਹੁਣ ਵੀ ਅਸੀਂ ਹਰਮੰਦਰ ਸਾਹਿਬ ਤੋਂ ਹੀ ਕਢਵਾਵਾਂਗੇ ਪੁੱਤ।
ਹੂੰ
ਪਰ ਜਿਹੜਾ ਨਾਮ ਨਿਕਲੂਗਾ ਉਹ ਨਾਮ ਆਪਾਂ ਸਾਰੇ ਜਿੰਨੇ ਵੀ ਸਾਡੇ ਸਬਸਕ੍ਰਾਈਬਰ, ਆਪਾਂ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਦੱਸਾਂਗੇ, ਫਿਰ ਸਾਨੂੰ ਦੱਸਿਓ ਆਪਣੇ ਕਮੈਂਟ ਰਾਹੀਂ ਵੀ ਸਾਨੂੰ ਕਿਹੜਾ ਨਾਮ
ਹੂੰ
ਇਹ ਨਾਨੀ ਤੇ ਕਿਹੜਾ ਕਿ ਮਾਂ ਤੇ
ਰੱਖਣਾ ਚਾਹੀਦਾ। ਕਿਉਂਕਿ ਸਾਰੇ ਤੁਸੀਂ ਸਾਡੀ ਫੈਮਿਲੀ ਹੋ, ਸਾਡੇ ਤੁਸੀਂ ਸਾਡੀ ਫੈਮਿਲੀ ਹੋ, ਸਾਡੇ ਮੈਂਬਰ ਆ ਤੁਸੀਂ ਘਰ ਦੇ, ਜਿੰਨਾ ਹੱਕ ਸਾਡਾ ਉਨਾ ਵੀ ਹੱਕ
ਹਾਂ। ਹੂੰ। ਆ ਪਾਪਾ ਜੀ, ਠੰਡ ਲੱਗਦੀ ਹੈ ਜੀ।
ਲੈ ਜੇ ਹਵਾ ਲਾਏ ਕੱਦੋ ਕਰ।
ਤੁਹਾਡਾ ਹੈ, ਕਿ ਨਹੀਂ ਮਾਤਾ?
ਹਾਂ, ਨਹੀਂ ਨਹੀਂ ਭਾਈ, ਮਹਾਰਾਜ ਰਾਜੀ ਰੱਖੇ, ਮਹਾਰਾਜ ਰਾਜੀ ਰੱਖੇ ਸਾਰੇ ਭਾਈ।
ਬਿਲਕੁਲ, ਤੁਸੀਂ ਕਿਉਂਕਿ ਸਾਡੇ ਦੁੱਖਾਂ ਵਿੱਚ ਵੀ ਖੜਦੇ ਆ, ਸੁੱਖਾਂ ਵਿੱਚ ਵੀ ਤੁਹਾਡਾ ਪੂਰਾ ਹੱਕ ਬਣਦਾ ਹੈ। ਬਿਲਕੁਲ ਰਾਜੀ ਰੱਖੇ। ਬਾਕੀ ਚਲੋ ਠੀਕ ਆ ਜੀ, ਮਿਲਦੇ ਆਪਾਂ ਹੁਣ ਤੁਹਾਨੂੰ ਕਿਸੇ ਅਗਲੇ ਬਲੌਗ ਦੇ ਵਿੱਚ ਹੀ।
ਤੁਸੀਂ ਕਮੈਂਟਾਂ ਵਿੱਚ
ਮਨਿੰਦਰ ਨਹੀਂ ਤਾਂ ਹੈਗੇ ਵਿਹਲੇ, ਇਹ ਵੀ ਵਿਹਲੀ, ਮੈਨੂੰ ਵੀ ਗੱਲਾਂ ਚਲਾ ਲਿਆ। ਇੱਧਰ ਮਾਤਾ ਦਾ ਚੱਲ ਹੈਗੀ ਓ ਹੈਗੀ ਆ, ਤੇ ਮੈਂ ਹੁਣ ਕੱਪੜੇ ਧੋ ਦਵਾਂ।
ਰੋਟੀ ਸਾਡੀ ਮਸ਼ੀਨ ਚੱਲਦੀ
ਨਹੀਂ, ਉਹ ਤੁਸੀਂ ਵੀ ਦੱਸਿਓ ਤੁਹਾਡੇ ਕਿਹਨਾਂ ਕਿਹਨਾਂ ਦੇ ਲੋਹੜੀ ਆ, ਕਿਹਦੇ ਭਤੀਜੇ ਦੀ, ਕਿਹਦੇ ਭਾਣਜੇ ਦੀ।
ਹਾਂ। ਹਾਂ, ਕਿਹਦੇ ਮੁੰਡੇ ਦੀ, ਕਿਹਦੇ, ਸਹੀ ਗੱਲ ਆ।
ਵਿਆਹ ਦੀ। ਹਾਂ, ਸੱਚੀ ਗੱਲ ਭਾਈ।
ਕਮੈਂਟਾਂ ਵਿੱਚ ਜ਼ਰੂਰ ਦੱਸਿਓ।
ਕਿਹਦੇ ਕੁੜੀ ਦੀ? ਕੁੜੀ ਦੀ।
ਹਾਂ,
ਦੱਸਿਓ ਪੁੱਤ ਸਾਰੇ।
ਬਾਕੀ ਠੀਕ ਆ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕੁੜੀਆਂ ਦੀ ਵੀ ਪੁੱਤ ਹੁੰਦੀ ਆ।
ਸਾਰੇ ਬਾਈ।